ਕਿ ਜਿਹੜੀਆਂ ਕੁੜੀਆਂ ਇੱਥੋਂ ਜਾਂਦੀਆਂ ਹੈਗੀਆਂ, ਦੇਹ ਵਪਾਰ ਦੇ ਧੰਦੇ ਦੇ ਵਿੱਚ ਜੋੜਦਾ ਹੈਗਾ, ਖਿੱਚਦਾ ਹੈਗਾ। ਜਿਹੜੀਆਂ ਜੀਰੂ ਕਦਰਾਂ ਕੀਮਤਾਂ ਦੇ ਵਿੱਚ ਘਰਾਂ ਦੀਆਂ ਚਾਰ ਦੀਵਾਰੀ ਦੇ ਅੰਦਰ ਤੇ ਮਰਦ ਦੇ ਦਾਬੇ ਹੇਠ ਇੱਥੇ ਰਹੀਆਂ ਹੁੰਦੀਆਂ ਨੇ, ਉੱਥੇ ਆਜ਼ਾਦੀ ਵੀ ਲੱਗਦੀ ਹੈਗੀ ਤੇ ਉਹ ਆਜ਼ਾਦੀ ਜਿਹੜੀ ਹੈਗੀ ਆ ਉਹਦਾ ਨਜਾਇਜ਼ ਲਾਹਾ ਉਹਨਾਂ ਮੁਲਕਾਂ ਦੇ ਅੰਦਰ ਜਿਹੜਾ ਕਲਚਰ ਹੈਗਾ ਇਹੋ ਜਿਹੇ ਧੰਦਿਆਂ ਦੇ ਵਿੱਚ ਉਹਨਾਂ ਨੂੰ ਲੈ ਕੇ ਆਉਣੇ ਹੈਗੇ। ਕੁੜੀਆਂ ਦੇ ਮਜਬੂਰੀਆਂ ਦਾ ਲਾਹਾ ਵੀ ਲੈਂਦੇ ਹੈਗੇ ਆ ਜਿਹੜੇ ਪੁਰਾਣੇ ਲੋਕ ਉੱਥੇ ਰਹਿੰਦੇ ਹੈਗੇ, ਵੱਸਦੇ ਹੈਗੇ ਨੇ। ਕੁੜੀਆਂ ਹੈਗੀਆਂ ਨੇ ਉਹ ਵੀ ਉਹਨਾਂ ਨੂੰ ਈਵਨ ਦੇਹ ਵਪਾਰ ਦਾ ਧੰਦਾ ਕਰਨ ਤੱਕ ਵੀ ਜਿਹੜੀਆਂ ਹਾਲਤਾਂ ਹੈਗੀਆਂ ਉੱਥੇ ਵੀ ਜਾਣੀ ਦੀ ਜਿਹੜੀ ਔਰਤ ਹੈਗੀ ਆ ਉਹ ਕੋਈ ਆਜ਼ਾਦ ਨਹੀਂ ਹੈ। ਕਿ ਭਾਰਤ ਜਾਂ ਪੰਜਾਬ ਤੋਂ ਆਏ ਹੋਏ ਸਟੂਡੈਂਟ ਹੀ ਕਿਉਂ ਕਰਦੇ ਨੇ? ਤੇ ਪੁਰਾਣੇ ਹੈਗੇ ਕਿ ਸਟੂਡੈਂਟ ਤਾਂ ਗੰਦ ਪਾਉਂਦੇ ਹੈਗੇ ਨੇ, ਸਟੂਡੈਂਟ ਤਾਂ ਇਹ ਕਰਦੇ ਹੈਗੇ ਆ।
ਜਿਹੜਾ ਸੌਦਾ ਹੋ ਗਿਆ ਵਿਆਹਾਂ ਵਾਲਾ,
ਵਿਆਹ ਸੰਬੰਧਾਂ ਦਾ ਜਿਹੜਾ ਬੇਸ ਹੈਗਾ ਉਹ ਕੋਈ ਜੀਵਨ ਜ਼ਿੰਦਗੀ ਸਾਂਝੀ ਜਿਉਣ ਦਾ ਬੇਸ ਨਹੀਂ ਬਣਦਾ। ਉਹ ਬੇਸ ਤਾਂ ਇਹ ਇਹ ਬਣ ਕੇ ਜਾਂਦਾ ਹੈਗਾ ਕਿ ਕੁੜੀ ਆਇਲਸ ਚੋਂ ਚੰਗੇ ਬੈਂਡ ਲੈਂਦੀ ਹੈਗੀ ਜਾਂ ਮੁੰਡਾ ਲੈਂਦਾ ਤੇ ਇੱਕ ਦੂਜੇ ਨਾਲ ਵਿਆਹ ਕਰਕੇ ਚਲੇ ਜਾਂਦੇ ਆ। ਉਹਨਾਂ ਦੇ ਉੱਥੇ ਜਾ ਕੇ ਡਾਈਵੋਰਸ ਵੀ ਹੁੰਦੇ ਆ, ਝਗੜੇ ਵੀ ਹੁੰਦੇ ਹੈਗੇ ਆ।
ਤੁਹਾਨੂੰ ਲੱਗਦਾ ਹੈ ਕਿ ਉੱਥੇ ਵੀ ਕਾਮਯਾਬ ਹੋ ਸਕਦੇ ਆ ਤੇ ਇੱਥੇ ਤਾਂ ਫਿਰ ਹੋ ਹੀ ਸਕਦੇ?
ਆਹ ਸੰਕਟ ਜਿਹੜਾ ਹੈਗਾ ਜਿਹਨੇ ਬੇਰੁਜ਼ਗਾਰੀ ਦੀ ਇੱਕ ਵੱਡੀ ਫੌਜ ਖੜ੍ਹੀ ਕਰਤੀ, ਜਿਨ੍ਹਾਂ ਦਾ ਮਾਲ ਸੰਸਾਰ ਦੀ ਮੰਡੀ ਦੇ ਵਿੱਚ ਜਾਂਦਾ, ਉਹਨਾਂ ਨੂੰ ਸਸਤੀ ਤੇ ਸਕਿਲਡ ਲੇਬਰ ਚਾਹੀਦੀ ਆ। ਜਿੰਨੇ ਵੀ ਵਿਕਸਿਤ ਪੂੰਜੀਵਾਦੀ ਮੁਲਕ ਨੇ ਉਹ ਛਾਂਟ ਛਾਂਟ ਕੇ ਦੁਨੀਆ ਦੇ ਭਰ ਦੇ ਵਿੱਚੋਂ ਟੈਲੈਂਟ ਜਿਹੜਾ ਹੈਗਾ ਉਹ ਆਪਦੇ ਮੁਲਕਾਂ ਦੇ ਵਿੱਚ ਲੈ ਕੇ ਜਾ ਰਹੇ। ਕਿ ਇੱਥੋਂ ਦੇ ਲੋਕ ਜਦੋਂ ਸੋਚ ਕੇ ਜਾਂਦੇ ਆ, ਕਿਉਂਕਿ ਇੱਥੋਂ ਦੇ ਏਜੰਟ ਵੀ ਉਹਨਾਂ ਨੂੰ ਸੁਪਨੇ ਵੇਚਦੇ ਨੇ। ਯੂਨੀਵਰਸਿਟੀਆਂ ਕਹਿੰਦੀਆਂ ਨੇ ਕਿ ਤੁਸੀਂ ਪ੍ਰੋਡਕਟ ਹੋ, ਅਸੀਂ ਤੁਹਾਨੂੰ ਖਰੀਦਿਆ ਹੈਗਾ। ਜਿੰਨਾ ਵੀ ਆ ਆਇਲਸ ਸੈਂਟਰ ਹੈਗੇ ਨੇ, ਏਜੰਟ ਹੈਗੇ ਨੇ, ਇਹਨਾਂ ਦਾ ਇੱਕ ਮਾਫੀਆ ਬਣਿਆ ਹੋਇਆ, ਜਿਨ੍ਹਾਂ ਦੀਆਂ ਤਾਰਾਂ ਕੈਨੇਡਾ ਦੇ ਵਿੱਚ ਵੱਡੀਆਂ ਜਿਹੜੀਆਂ ਯੂਨੀਵਰਸਿਟੀਆਂ ਕਾਲਜਾਂ ਤੱਕ ਨਾਲ ਜੁੜੀਆਂ ਜੁੜੀਆਂ ਹੋਈਆਂ, ਜਿੱਥੇ ਬਹੁਤ ਸਾਰੇ ਫਰਜ਼ੀਵਾੜੇ ਹੁੰਦੇ ਆ, ਬਹੁਤ ਸਾਰੇ ਜਾਅਲੀ ਆਫਰ ਲੈਟਰਾਂ ਲੈ ਕੇ ਵਿਦਿਆਰਥੀਆਂ ਨੂੰ ਸੱਦ ਲਿਆ ਜਾਂਦਾ।
ਉਧਰ ਵਾਲੀ ਸਰਕਾਰ ਨੂੰ ਇਸ ਤੇ ਧਿਆਨ ਨਹੀਂ ਹੈ, ਉਹਨਾਂ ਨੂੰ ਫਰਕ ਨਹੀਂ ਪੈਂਦਾ।
ਐਜੂਕੇਸ਼ਨ ਨਾ ਤਾਂ ਗਿਆਨ ਦਾ ਸਾਧਨ ਰਹੀ ਤੇ ਨਾ ਮਨੁੱਖਤਾ ਦੇ ਹੁਨਰ ਦੇ ਵਿੱਚ ਵਾਧਾ ਕਰਨ ਦਾ ਸੋਰਸ ਹੈਗੀ ਆ। ਐਜੂਕੇਸ਼ਨ ਇੱਕ ਕਾਰੋਬਾਰ ਆ, ਧੰਦਾ, ਪ੍ਰੋਫਿਟ ਦਾ।
ਫਿਰ ਜਿਹੜੇ ਜਿਹੜੇ ਇੱਥੋਂ ਮੁੰਡੇ ਕੁੜੀਆਂ ਜਾਂਦੇ ਆ ਜਹਾਜ਼ 'ਚ ਆਪਣੇ ਵੱਡੇ ਵੱਡੇ ਬੈਗ ਪੈਕ ਕਰਕੇ, ਉਹ ਤਾਂ ਇਹੀ ਕਹਿੰਦੇ ਆ ਇੱਥੋਂ ਵਾਲਿਆਂ ਨੂੰ, ਰਿਸ਼ਤੇਦਾਰ ਪੁੱਛਦੇ ਆ ਵੀ ਕਿੱਥੇ ਚੱਲੇ ਆ, ਦੇਸ਼ ਦਾ ਨਾਂ ਦੱਸਦਾ ਵੀ ਕੈਨੇਡਾ ਅਮਰੀਕਾ ਚੱਲੇ ਆ, ਨਾਲ ਇਹ ਕਹਿੰਦਾ ਕਿ ਮੈਂ ਡਿਗਰੀ ਕਰਨ ਚੱਲਿਆ, ਫਿਰ ਉੱਥੇ ਪੜ੍ਹਾਈ ਨਹੀਂ ਹੁੰਦੀ।
ਜਿਹੜੀ ਕੈਨੇਡਾ ਗੌਰਮੈਂਟ ਆ ਉਹ ਇਹਨਾਂ ਨੂੰ ਹਾਇਰ ਐਜੂਕੇਸ਼ਨ ਦੇਣ ਲਈ ਨਹੀਂ ਸੱਦ ਰਹੀ। ਐਜੂਕੇਸ਼ਨ ਪ੍ਰੋਗਰਾਮ ਨਹੀਂ ਹੈਗਾ, ਇਹ ਇਮੀਗ੍ਰੇਸ਼ਨ ਪ੍ਰੋਗਰਾਮ ਆ। ਜਾਣੀ ਦੀ ਤੁਸੀਂ ਜਿਹੜਾ ਹੈਗਾ ਵੀ ਸਿੱਖਿਆ ਲਈ ਆਓ ਤੇ ਸੇਵਾ ਲਈ ਜਾਓ ਵਾਲਾ ਮਕਸਦ ਨਹੀਂ ਹੈਗਾ, ਸਿੱਖਿਆ ਬਹਾਨੇ ਆਓ, ਰੁਜ਼ਗਾਰ ਪਾਓ। ਇਸ ਕਰਕੇ ਜਿਹੜੀ ਇਹ ਨਾ ਤਾਂ ਵਿੱਦਿਆ ਹੁਣ ਦਾਨ ਰਹੀ ਆ, ਵਿੱਦਿਆ ਦੁਕਾਨ ਬਣ ਗਈ, ਇਹ ਵਿੱਦਿਆ ਪਰਉਪਕਾਰ ਦਾ ਸਾਧਨ ਬਣੀ, ਇਹ ਵਪਾਰ ਦਾ ਸਾਧਨ ਬਣ ਗਈ। ਇੱਥੋਂ ਜਿਹੜੇ ਗਏ ਆ ਚੰਗੇ ਭਵਿੱਖ ਬਣਾਉਣ ਦੇ ਲਈ, ਉੱਥੇ ਵੀ ਉਹਨਾਂ ਨਾਲ ਇਹੀ ਵਾਪਰ ਰਿਹਾ। ਕਿ ਮਾਪਿਆਂ ਨੂੰ ਆਪਣੇ ਬੱਚਿਆਂ ਨੂੰ ਲੜਨਾ ਸਿਖਾਉਣਾ ਚਾਹੀਦਾ, ਨਾ ਕਿ ਟਲਣਾ।
ਉੱਥੇ ਜਾ ਕੇ ਰੰਗ ਉੱਡ ਜਾਂਦੇ ਆ ਚਿਹਰਿਆਂ ਤੋਂ, ਉਹ ਕਿਉਂ ਆ?
ਇੱਕ ਡੋਮੈਸਟਿਕ ਸਟੂਡੈਂਟ ਦੀ ਫੀਸ ਜੇ ਪੰਜ ਹਜ਼ਾਰ ਤੋਂ ਲੈ ਕੇ ਅੱਠ ਹਜ਼ਾਰ ਆ, ਤਾਂ ਇੰਟਰਨੈਸ਼ਨਲ ਸਟੂਡੈਂਟ ਦੀ ਫੀਸ ਪੱਚੀ ਹਜ਼ਾਰ ਤੋਂ ਲੈ ਕੇ ਚਾਲੀ ਹਜ਼ਾਰ ਤੱਕ ਆ। ਜੇ ਇੰਟਰਨੈਸ਼ਨਲ ਸਟੂਡੈਂਟ ਨੇ ਚਾਲੀ ਘੰਟੇ ਕੰਮ ਕਰਨਾ ਇੱਕ ਵੀਕ ਦੇ ਵਿੱਚ, ਡੋਮੈਸਟਿਕ ਸਟੂਡੈਂਟ ਦੇ ਉੱਤੇ ਇਹੋ ਜਿਹੀ ਕੋਈ ਲਿਮੀਟੇਸ਼ਨ ਹੈ ਨਹੀਂ ਗੀ। ਇੰਟਰਨੈਸ਼ਨਲ ਸਟੂਡੈਂਟ ਨੂੰ ਉੱਥੇ ਹੈਲਥ ਕਾਰਡ ਦੀਆਂ ਜਾਂ ਹੈਲਥ ਦੀਆਂ ਸਹੂਲਤਾਂ ਉਸ ਰੂਪ 'ਚ ਨਹੀਂ ਮਿਲਦੀਆਂ ਜਿਵੇਂ ਡੋਮੈਸਟਿਕ ਨੂੰ ਮਿਲਦੀਆਂ।
ਜਿਹੜੇ ਇੱਥੋਂ ਜਾ ਰਹੇ ਆ, ਉਹ ਕੋਈ ਇਨਕਲਾਬ ਕਰਨ ਨਹੀਂ ਜਾ ਰਹੇ।
ਦੁਨੀਆ ਦੇ ਕਿਸੇ ਕੋਨੇ 'ਚ ਬੈਠ ਜਾਓ, ਜਦੋਂ ਕਿਸੇ ਕੋਨੇ 'ਚ ਬੇਇਨਸਾਫੀ ਹੋ ਜੇ, ਕੁਝ ਹੋ ਜੇ, ਤੇ ਜੇ ਤੁਹਾਡੀ ਰੂਹ ਨਹੀਂ ਕੰਬਦੀ ਅੰਦਰੋਂ ਜਾਂ ਤੁਹਾਡਾ ਖੂਨ ਉਬਾਲਾ ਨਹੀਂ ਖਾਂਦਾ, ਤਾਂ ਸਮਝ ਲਓ ਕਿ ਤੁਸੀਂ ਵੈਸੇ ਆਪਣੇ ਸਰੀਰਕ ਤੌਰ ਦੇ ਉੱਤੇ ਤਾਂ ਤੁਰੇ ਫਿਰਦੇ ਹੋ, ਪਰ ਅੰਦਰੋਂ ਮਰ ਚੁੱਕੇ ਹੋ, ਖਤਮ ਹੋ ਚੁੱਕੇ ਹੋ। ਪਰ ਕੁਝ ਲੋਕ ਐਸੇ ਹੁੰਦੇ ਆ ਜਿਹੜੇ ਆਪ ਤਾਂ ਜਾਗਦੇ ਹੀ ਆ, ਦੂਜਿਆਂ ਨੂੰ ਜਗਾਉਣ ਦਾ ਵੀ ਕੰਮ ਕਰਦੇ ਆ। ਇਸੇ ਤਰ੍ਹਾਂ ਇੱਕ ਦੀਵੇ ਦੇ ਰੂਪ ਦੇ ਵਿੱਚ ਕੈਨੇਡਾ 'ਚ ਰਹਿਣ ਵਾਲਾ ਇੱਕ ਨੌਜਵਾਨ, ਮਨਦੀਪ ਉਸ ਦਾ ਨਾਮ ਹੈ, ਉਹ ਸਾਡੇ ਨਾਲ ਹੈ। ਚਾਰ ਕੁ ਸਾਲ ਹੋ ਗਏ ਕੈਨੇਡਾ ਦੀ ਧਰਤੀ ਤੇ ਪੰਜਾਬ ਕੁਝ ਸਮੇਂ ਲਈ ਆਏ ਹੋਏ ਆ। ਅਸੀਂ ਉਹਨਾਂ ਨਾਲ ਗੱਲ ਕਰਨੀ ਹੈ ਵਿਦਿਆਰਥੀਆਂ ਦੇ ਦਿਮਾਗ 'ਚ ਕੀ ਚੱਲਦਾ। ਉੱਥੇ ਜਿੰਨੀਆਂ ਐਜੀਟੇਸ਼ਨ ਹੋਈਆਂ ਜਾਂ ਡਿਪੋਰਟ ਕਰਨ ਦੀ ਵਾਰੀ ਆਈ ਤੇ ਉਹਨਾਂ ਨੂੰ ਲੀਡ ਕਰਨ ਵਾਲਿਆਂ 'ਚੋਂ ਇੱਕ ਸੀ। ਇਹਨਾਂ ਦੇ ਭਾਸ਼ਣ ਵੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋਏ ਨੇ। ਤਾਂ ਉੱਥੇ ਇੱਕ ਆਰਗੇਨਾਈਜੇਸ਼ਨ ਆਰਗੇਨਾਈਜੇਸ਼ਨ ਦੇ ਨਾਲ ਕੰਮ ਕਰਦੇ ਨੇ, ਉਸ ਦੇ ਵਿੱਚ ਇਹਨਾਂ ਨੇ ਕਿਵੇਂ ਭੂਮਿਕਾ ਨਿਭਾਈ ਹੈ, ਕਿਵੇਂ ਕਿਵੇਂ ਇਹਨਾਂ ਨੇ ਕੰਮ ਕੀਤਾ, ਸਾਰੀਆਂ ਗੱਲਾਂ ਕਰਾਂਗੇ। ਇੱਥੋਂ ਵਾਲੇ ਜਿਹੜੇ ਜਾਣਾ ਚਾਹੁੰਦੇ ਆ, ਉਧਰ ਵੱਲ ਨੂੰ ਉਡਾਰੀ ਭਰਨਾ ਚਾਹੁੰਦੇ ਆ, ਉਹਨਾਂ ਦੇ ਦਿਮਾਗ 'ਚ ਕੀ ਚੱਲਦਾ, ਉੱਥੋਂ ਦੇ ਹਿਸਾਬ ਨਾਲ ਸੋਚ ਰਹੇ ਆ ਕਿ ਨਹੀਂ ਸੋਚ ਰਹੇ, ਇਹ ਸਾਰੀਆਂ ਗੱਲਾਂ ਕਰਾਂਗੇ। ਮੌਂਟਰੀਅਲ ਯੂਥ ਸਟੂਡੈਂਟ ਆਰਗੇਨਾਈਜੇਸ਼ਨ ਦਾ ਹਿੱਸਾ ਨੇ, ਆਗੂ ਨੇ ਉਹਨਾਂ ਦੇ, ਉਹਨਾਂ ਨਾਲ ਅਸੀਂ ਗੱਲ ਕਰਦੇ ਹਾਂ। ਆ ਬਾਈ ਜੀ, ਇੱਥੇ ਬਹਿ ਕੇ ਸੋਚਣਾ ਔਰ ਉੱਥੇ ਬਹਿ ਕੇ ਸੋਚਣਾ, ਦੋਨਾਂ 'ਚ ਕਿਤੇ ਨਾ ਕਿਤੇ ਹਾਲਾਤ ਦੇ ਮੁਤਾਬਕ ਫਰਕ ਤਾਂ ਆ ਹੀ ਜਾਂਦਾ। ਪਰ ਅੱਜ ਕੱਲ੍ਹ ਇੱਥੋਂ ਦੇ ਜਿਹੜੇ ਅਸੀਂ ਇੱਥੇ ਹਾਂ ਤੇ ਅਸੀਂ ਇੱਥੋਂ ਦੇ ਜਿਹੜੇ ਨੌਜਵਾਨਾਂ ਨਾਲ ਗੱਲਬਾਤ ਕਰਦੇ ਹਾਂ, ਮੁੰਡਿਆਂ ਨਾਲ ਕਰੀਏ, ਕੁੜੀਆਂ ਨਾਲ ਕਰੀਏ, ਜਿਹੜੇ ਛੇਤੀ ਕਹਿੰਦੇ ਆ ਵੀ ਉਡਾਰੀ ਲੱਗ ਜੇ ਬਸ ਕਿਸੇ ਤਰ੍ਹਾਂ, ਉਹਨਾਂ ਨੂੰ ਕਈ ਤਰ੍ਹਾਂ ਦੇ ਮਨ 'ਚ ਸਵਾਲ ਵੀ ਚੱਲਦੇ ਆ, ਯਾਰ ਉੱਥੇ ਬਣੂਗਾ ਕੀ? ਤੁਸੀਂ ਚਾਰ ਸਾਲ ਲਾ ਕੇ, ਪਹਿਲੀ ਤਾਂ ਮੈਂ ਇਹ ਜਾਣਨਾ ਚਾਹੁੰਦਾ ਕਿ ਤੁਸੀਂ ਕੀ ਉੱਥੇ ਵੇਖ ਲਿਆ ਇਹੋ ਜਿਹਾ ਕਿ ਤੁਹਾਨੂੰ ਲੱਗਦਾ ਕਿ ਉੱਥੇ ਵੀ ਕਾਮਯਾਬ ਹੋ ਸਕਦੇ ਆ ਤੇ ਇੱਥੇ ਤਾਂ ਫਿਰ ਹੋ ਹੀ ਸਕਦੇ ਆ?
ਦੇਖੋ ਜੀ, ਦੋ ਤਰ੍ਹਾਂ ਦੀਆਂ ਗੱਲਾਂ ਹੈਗੀਆਂ ਨੇ। ਜੇ ਕੋਈ ਪ੍ਰਵਾਸ ਕਰਦਾ ਹੈਗਾ ਤਾਂ ਪ੍ਰਵਾਸ ਦੇ ਬਹੁਤ ਸਾਰੇ ਕਾਰਨ ਹੁੰਦੇ ਨੇ। ਜੇ ਪੰਜਾਬ ਦੇ ਵਿੱਚੋਂ ਪ੍ਰਵਾਸ ਜਿਹੜਾ ਅੱਜ ਕੱਲ੍ਹ ਹੋ ਰਿਹਾ, ਜੇ ਉਹਨੂੰ ਆਪਾਂ ਦੇਖੀਏ ਤਾਂ ਉਹਦਾ ਪਹਿਲਾਂ ਬੀਜ ਜਿਹੜੇ ਹੈਗੇ ਆ ਪਿਛਲੇ ਤਿੰਨ ਦਹਾਕਿਆਂ ਦੇ ਵਿੱਚ ਬੀਜੇ ਜਾ ਚੁੱਕੇ ਨੇ। ਉਹ ਬੀਜ ਦਾ ਸਿੱਟਾ ਹੈਗਾ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ, ਕਿਉਂਕਿ ਕੈਨੇਡਾ ਦੇ ਵਿੱਚ ਸਾਢੇ ਚਾਰ ਲੱਖ ਜਿਹੜਾ ਇੰਟਰਨੈਸ਼ਨਲ ਸਟੂਡੈਂਟ ਆਉਂਦਾ ਤਾਂ ਉਹ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚੋਂ ਆਉਂਦਾ, ਤੇ ਉਹਦੇ ਵਿੱਚੋਂ ਸਭ ਤੋਂ ਪਹਿਲੇ ਨੰਬਰ ਦੇ ਉੱਤੇ ਭਾਰਤ ਆ ਤੇ ਦੂਜੇ ਨੰਬਰ ਤੇ ਚੀਨ ਆ, ਤੇ ਭਾਰਤ ਦੇ ਵਿੱਚੋਂ ਸੂਬਾ ਪੰਜਾਬ ਸਭ ਤੋਂ ਪਹਿਲੇ ਨੰਬਰ ਤੇ ਆ, ਜਿੱਥੋਂ ਸਭ ਤੋਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਵਿਦਿਆਰਥੀ ਹੈਗੇ ਨੇ ਇੰਟਰਨੈਸ਼ਨਲ, ਉਹ ਪੜ੍ਹਾਈ ਦੇ ਬੇਸ ਦੇ ਉੱਤੇ ਕੈਨੇਡਾ ਦੇ ਵਿੱਚ ਜਾਂਦੇ ਹੈਗੇ ਨੇ। ਜਿੱਥੋਂ ਤੱਕ ਸਵਾਲ ਇਹ ਹੈਗਾ ਕਿ ਕਾਮਯਾਬ ਹੋਣ ਦਾ, ਦੇਖੋ ਕੋਈ ਵੀ ਵਿਅਕਤੀ ਜਿਹੜਾ ਹੈਗਾ ਦੁਨੀਆ ਦੇ ਕਿਸੇ ਕੋਨੇ ਦੇ ਉੱਤੇ ਆਪਦੀ ਧਰਤੀ ਨੂੰ ਛੱਡ ਕੇ ਜਦੋਂ ਜਾਂਦਾ ਹੈਗਾ ਤਾਂ ਉਹਦਾ ਸੁਪਨਾ ਹੁੰਦਾ ਹੈਗਾ ਕਿ ਇੱਕ ਤਾਂ ਬੈਟਰ ਫਿਊਚਰ ਹੋਵੇ ਤੇ ਇੱਕ ਉਹਦੀ ਸਿਕਿਉਰ ਲਾਈਫ ਹੋਵੇ। ਤਾਂ ਸੁਰੱਖਿਆ ਦੇ ਲਈ ਤੇ ਆਪਦੇ ਚੰਗੇ ਭਵਿੱਖ ਦੇ ਲਈ ਕੋਈ ਵੀ ਬੰਦਾ ਜਿਹੜਾ ਹੈਗਾ ਉਹ ਆਪਦੀ ਧਰਤੀ ਨੂੰ ਤੇ ਆਪਦੇ ਪਰਿਵਾਰ ਨੂੰ ਤੇ ਆਪਦੇ ਮਾਪੇ ਨੂੰ ਛੱਡਦਾ ਹੈਗਾ। ਤਾਂ ਉਹ ਛੱਡਣ ਦਾ ਕਾਰਨ ਇਹ ਬਣਿਆ ਹੈਗਾ ਕਿ ਪੰਜਾਬ ਦੇ ਅੰਦਰ ਜਿਹਨੂੰ ਇਹ ਕਿਹਾ ਜਾਂਦਾ ਕਿ ਹਰੇ ਇਨਕਲਾਬ ਦਾ ਇੱਕ ਖਿੱਤਾ ਸੀ ਜਿੱਥੇ ਬੜੀ ਖੁਸ਼ਹਾਲੀ ਲੈ ਕੇ ਆਂਦੀ ਸੀ, ਕਿਹਾ ਜਾਂਦਾ, ਇਹ ਪ੍ਰਚਾਰ ਪ੍ਰਾਪੇਗੰਡਾ ਕੀਤਾ ਜਾਂਦਾ, ਤਾਂ ਇਹਦੇ ਵਿੱਚ ਹੀ ਉਹਦੀਆਂ ਜੜ੍ਹਾਂ ਪਈਆਂ ਨੇ। ਹਰੇ ਇਨਕਲਾਬ ਨੇ ਬਹੁਤ ਵੱਡੀ ਪੱਧਰ ਤੇ ਲੋਕਾਂ ਦੇ ਵਿੱਚ ਜਿਹੜੀ ਹੈਗੀ ਆ ਖੁਸ਼ਹਾਲੀ ਲੈ ਕੇ ਆਂਦੀ।
ਮਸ਼ੀਨਰੀ ਆ ਗਈ, ਪੈਸਟੀਸਾਈਡ ਆ ਗਏ, ਨਵੀਆਂ ਨਵੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਨੇ, ਉਹਦੇ ਵਿੱਚ ਲੋਕਾਂ ਨੇ ਜ਼ਮੀਨਾਂ ਜਿਹੜੀਆਂ ਹੈਗੀਆਂ ਉਹ ਰੇਤਲੇ ਵਾਹਣਾਂ ਨੂੰ ਪੱਧਰ ਕਰ ਲਿਆ। ਪਰ ਉਹਦੇ ਨਾਲ ਹੀ ਕੈਂਸਰ ਵਰਗੀਆਂ ਭਿਆ- ਭਿਆਨਕ ਬਿਮਾਰੀਆਂ ਵੀ ਆਈਆਂ। ਜਿਹੜਾ ਸ਼ੁੱਧ ਪਾਣੀ ਦਾ ਹੈਗਾ ਉਹਦੀ ਉਹਦਾ ਸੰਕਟ ਵੀ ਖੜਾ ਹੋਇਆ, ਪਾਣੀਆਂ ਦੇ ਪੱਧਰ ਵੀ ਨੀਵੇਂ ਗਏ, ਲੋਕਾਂ ਦੇ ਸਿਰ ਕਰਜ਼ੇ ਵੀ ਚੜ੍ਹੇ ਤੇ ਪੰਜਾਬ ਦੇ ਕਿਸਾਨਾਂ ਨੇ ਖੁਦਕੁਸ਼ੀਆਂ ਵੀ ਕੀਤੀਆਂ ਤੇ ਪੰਜਾਬ ਦੇ ਜਿਹੜੇ ਖੇਤ ਮਜ਼ਦੂਰ ਹੈਗੇ ਆ ਉਹਨਾਂ ਦੀ ਹਾਲਤ ਇਦੋਂ ਵੀ ਬਦਤਰ ਹੋਈ ਆ। ਤਾਂ ਆਹ ਸੰਕਟ ਜਿਹੜਾ ਹੈਗਾ ਜਿਹਨੇ ਬੇਰੁਜ਼ਗਾਰੀ ਦੀ ਇੱਕ ਵੱਡੀ ਫੌਜ ਖੜ੍ਹੀ ਕਰਤੀ, ਜਿਹਦੀ ਜਿਹੜੀ ਜਿੱਥੋਂ ਦਾ ਐਜੂਕੇਸ਼ਨ ਸਿਸਟਮ ਜਿਹੜਾ ਕਿ ਲਾਰਡ ਮੈਕਾਲੇ ਦੀ ਨੀਤੀ ਦੇ ਉੱਤੇ ਉਹੀ ਜਿਹੜਾ ਚੱਲਿਆ ਆ ਰਿਹਾ ਘਸਿਆ ਪਿਟਿਆ, ਜਿਹੜਾ ਕਿ ਮਿਆਰੀ ਨਹੀਂ ਹੈਗਾ, ਜਿਹੜਾ ਕਿ ਬਹੁਤ ਮਹਿੰਗਾ ਹੈਗਾ, ਜਿਹੜਾ ਕਿ ਰੁਜ਼ਗਾਰ ਮੁਖੀ ਨਹੀਂ, ਜਿਹੜਾ ਰੁਜ਼ਗਾਰ ਪੈਦਾ ਨਹੀਂ ਕਰਦਾ, ਤਾਂ ਉਹਨੇ ਇੱਕ ਬੇਰੁਜ਼ਗਾਰੀ ਦੀ ਵੱਡੀ ਫੌਜ ਖੜੀ ਕਰਤੀ। ਇਹਦੇ ਨਾਲ ਨਾਲ ਹੀ ਪੰਜਾਬ ਦੇ ਅੰਦਰ ਜਦੋਂ ਇਹ ਸਾਰਾ ਕੁਝ ਚੱਲ ਰਿਹਾ, ਜਦੋਂ ਗ੍ਰੀਨ ਰੈਵੋਲੂਸ਼ਨ ਦਾ ਪੂਰਾ ਮਾਡਲ ਚੱਲ ਰਿਹਾ, ਜਦੋਂ ਬੇਰੁਜ਼ਗਾਰੀ ਦੀ ਸਾਰੀ ਹਾਲਤ ਹੈਗੀ ਸੀ ਬਣੀ ਹੋਈ, ਇਹਦੇ ਨਾਲ ਨਾਲ ਜਿਹੜਾ ਪੰਜਾਬ ਦਾ ਖਿੱਤਾ ਹੈਗਾ ਇਹਦੇ ਵਿੱਚ ਨਸ਼ਿਆਂ ਦਾ ਜਿਹੜਾ ਹੈਗਾ ਬਹੁਤ ਵੱਡੀ ਪੱਧਰ ਦੇ ਉੱਤੇ ਜਾਣੀ ਦੀ ਵਪਾਰ ਹੋਣਾ ਸ਼ੁਰੂ ਹੋਇਆ। ਇਹਦੇ ਵਿੱਚ ਜਿਹੜਾ ਇੱਥੋਂ ਦੇ ਜਿਹੜਾ ਪੋਲੀਟੀਕਲ ਸਿਸਟਮ ਹੈਗਾ ਬਦਲ ਬਦਲ ਕੇ ਜਿਹੜੇ ਸੱਤਾ ਦੇ ਉੱਤੇ ਬਹਿੰਦੇ ਹੈਗੇ ਆ, ਇਹ ਉਹਨਾਂ ਨੂੰ ਕੋਈ ਚੰਗਾ ਭਵਿੱਖ ਦੇਣ ਦਾ ਦੂਰ ਨੇੜੇ ਉਹਨਾਂ ਨੂੰ ਲੱਗਦਾ ਨਹੀਂ ਸੀ। ਤਾਂ ਪੰਜਾਬ ਦੀ ਕਿਸਾਨੀ ਨੇ ਬਹੁਤ ਹੀ ਪਹਿਲਾਂ ਇਹ ਗੱਲ ਸਮਝ ਲਈ ਕਿ ਜਿਹੜਾ ਖੇਤੀ ਹੈਗੀ ਆ ਇਹ ਲਾਹੇਵੰਦ ਦਾ ਧੰਦਾ ਨਹੀਂ, ਇਹ ਕਰਜ਼ ਦਿੰਦੀ ਆ, ਇਹ ਖੁਦਕੁਸ਼ੀਆਂ ਦਿੰਦੀ ਆ। ਇਸ ਕਰਕੇ ਸਾਡੀ ਜਿਹੜੀ ਪੀੜ੍ਹੀ ਹੈਗੀ ਆ, ਜੇ ਅਸੀਂ ਇਹਦਾ ਚੰਗਾ ਭਵਿੱਖ ਬਣਾਉਣਾ ਤਾਂ ਉਹ ਪੰਜਾਬ ਦੀ ਧਰਤੀ ਦੇ ਉੱਤੇ ਨਹੀਂ ਬਣਾਇਆ ਜਾ ਸਕਦਾ। ਤਾਂ ਇਸ ਕਰਕੇ ਜਿਹੜਾ ਪ੍ਰਵਾਸ ਹੈਗਾ ਉਹਨਾਂ ਮੁਲਕਾਂ ਵੱਲ ਨੂੰ ਸ਼ੁਰੂ ਹੋਇਆ। ਇੱਕ ਗੱਲ ਤਾਂ ਇਹ ਹੈਗੀ ਆ ਕਿ ਉਹ ਹਾਲਤਾਂ ਪੈਦਾ ਹੋਈਆਂ ਜਿਹਦਾ ਕਰਕੇ ਪ੍ਰਵਾਸ ਜਿਹੜਾ ਹੈਗਾ ਉਹ ਕਰਨ ਲਈ ਲੋਕ ਗਏ।
ਹਾਲਾਤ 'ਚ ਮਜਬੂਰ ਤਾਂ ਲੋਕ ਹੁੰਦੇ ਆ ਵੀ ਉੱਥੇ ਚਲੇ ਗਏ, ਪਰ ਜਿਹੜੇ ਪ੍ਰਵਾਸ ਕਰ ਗਏ ਤੁਹਾਡੇ ਨਾਲ ਉੱਥੇ ਰਹਿੰਦੇ ਆ, ਉਹਨਾਂ ਦੇ ਦਿਮਾਗ 'ਚ ਜਿਹਨਾਂ ਨਾਲ ਤੁਸੀਂ ਇੱਥੇ ਗੱਲ ਕਰਦੇ ਹੋ, ਦੋਨਾਂ 'ਚ ਫਰਕ ਜਾਪਦਾ ਜਾਂ ਇੱਕੋ ਜਿਹਾ ਸੋਚਦੇ ਆ?
ਦੇਖੋ, ਫਰਕ ਹੈ ਬਿਲਕੁਲ, ਉਹਦੇ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ। ਉਹਦੇ ਵਿੱਚ ਕਾਰਨ ਕੀ ਹੈ? ਇੱਕ ਨਾਲ ਇੱਕ ਤਾਂ ਇਧਰੋਂ ਹਾਲਾਤ ਪੈਦਾ ਹੋਏ ਆ, ਇੱਕ ਉਹਨਾਂ ਵਿਕਸਿਤ ਪੂੰਜੀਵਾਦੀ ਮੁਲਕਾਂ ਨੇ ਜਿਹੜੇ ਕੈਨੇਡਾ, ਅਮਰੀਕਾ, ਇੰਗਲੈਂਡ ਵਰਗੇ ਮੁਲਕ ਨੇ, ਆਸਟ੍ਰੇਲੀਆ, ਨਿਊਜ਼ੀਲੈਂਡ ਵਰਗੇ ਮੁਲਕ ਨੇ, ਉਹਨਾਂ ਨੇ ਵੀ ਹਾਲਾਤ ਜਿਹੜੇ ਹੈਗੇ ਇਹਨੂੰ ਹੋਰ ਵੱਧ ਉਗਾਸਾ ਦਿੱਤਾ। ਲੋਕਾਂ ਦੇ ਮਨਾਂ ਦੇ ਵਿੱਚ ਜਿਹੜੀ ਉਹ ਪੂੰਜੀਵਾਦ ਦੀ ਚਕਾਚੌਂਧ ਆ, ਜਿਹੜੀ ਕਿਸੇ ਨੌਜਵਾਨ ਨੂੰ ਇਹ ਕਹਿੰਦੀ ਆ ਕਿ ਇੱਥੇ ਫਰੀਡਮ ਹੈਗੀ ਆ, ਇੱਥੇ ਆਜ਼ਾਦੀ ਹੈਗੀ ਆ, ਵਿਅਕਤੀਗਤ ਆਜ਼ਾਦੀ ਦਿੰਦੇ ਹੈਗੇ ਆ, ਤੇ ਚਮਕ ਦਮਕ ਉਹ ਜਿਹੜੀਆਂ ਮਲਟੀਨੈਸ਼ਨਲ ਕੰਪਨੀਆਂ ਦੇ ਜਿਹੜੇ ਉਹ ਬ੍ਰਾਂਡ ਹੈਗੇ ਨੇ ਉਹ ਸਾਰਾ ਕਲਚਰ ਦਿੰਦੇ ਹੈਗੇ ਆ।
ਉਹ ਹੋਰ ਹੁਲਾਰਾ ਦੇ ਰਹੇ ਆ ਉੱਥੋਂ ਦੇ ਹਿਸਾਬ ਨਾਲ ਮੁਲਕ ਵੀ ਇੱਥੋਂ ਵਾਲੇ ਉੱਦਾਂ ਹੀ ਰਹਿਣ ਤਾਂ ਕਿ ਇੱਥੋਂ ਜਾਂਦੇ ਰਹਿਣ ਉੱਧਰ ਨੂੰ।
ਨਹੀਂ, ਉਹ ਦੇਖੋ, ਉਹ ਇੱਕ ਤਾਂ ਖਪਤਵਾਦੀ ਕਲਚਰ ਪੈਦਾ ਕਰਦਾ ਜਿਹੜਾ ਪ੍ਰਭਾਵਿਤ ਕਰਦਾ ਯੂਥ ਨੂੰ, ਇੱਕ ਗੱਲ। ਦੂਸਰੀ ਗੱਲ, ਇਹਨਾਂ ਮੁਲਕਾਂ ਨੇ ਜਿਹੜੀਆਂ ਇਹਨਾਂ ਦੀਆਂ ਵੱਡੀਆਂ ਬਹੁਕੌਮੀ ਕਾਰਪੋਰੇਸ਼ਨਾਂ ਨੇ, ਜਿਨ੍ਹਾਂ ਦੇ ਜਿਨ੍ਹਾਂ ਦਾ ਮਾਲ ਸੰਸਾਰ ਦੀ ਮੰਡੀ ਦੇ ਵਿੱਚ ਜਾਂਦਾ, ਉਹਨਾਂ ਨੂੰ ਸਸਤੀ ਤੇ ਸਕਿਲਡ ਲੇਬਰ ਚਾਹੀਦੀ ਆ। ਉਹਨਾਂ ਨੂੰ ਜਦੋਂ ਕਾਮਾਗਾਟਾ ਮਾਰੂ ਦਾ ਜਹਾਜ਼ ਉੱਥੇ ਗਿਆ ਤੇ ਉਹ ਲੇਬਰ ਜਿਹੜੀ ਜਾ ਕੇ ਆਰਾ ਮਿੱਲਾਂ ਦੇ ਵਿੱਚ ਕੰਮ ਕਰਦੀ ਸੀਗੀ, ਜਿਹੜੀ ਖੇਤਾਂ ਦੇ ਵਿੱਚ ਕੰਮ ਕਰਦੀ ਸੀ, ਜਿਹੜੀ ਕਿ ਫੈਕਟਰੀਆਂ ਕਾਰਖਾਨਿਆਂ ਦੇ ਵਿੱਚ ਕੰਮ ਕਰਦੀ ਸੀ, ਉਹੋ ਜਿਹੀ ਲੇਬਰ ਨਹੀਂ ਚਾਹੀਦੀ। ਅੱਜ ਦੇ ਦੌਰ ਦੇ ਵਿੱਚ ਜਦੋਂ ਦੋ ਹਜ਼ਾਰ ਚੌਵੀ ਦੇ ਵਿੱਚ ਆਪਾਂ ਬੈਠੇ ਆ, ਤਾਂ ਅੱਜ ਉਹਨਾਂ ਨੂੰ ਏ ਆਈ ਦੇ ਲੈਵਲ ਦੀ ਜਿਹੜੀ ਲੇਬਰ ਆ ਉਹ ਚਾਹੀਦੀ ਆ। ਉਹਨਾਂ ਨੂੰ ਅੱਜ ਇੰਜੀਨੀਅਰ ਚਾਹੀਦੇ ਆ, ਉਹਨਾਂ ਨੂੰ ਨਰਸਾਂ ਚਾਹੀਦੀਆਂ ਹੈਗੀਆਂ ਉੱਥੇ ਆਪਦੇ ਉਹਦੇ ਮਾਰਕੀਟ ਦੇ ਵਿੱਚ, ਮੰਡੀ ਦੇ ਵਿੱਚ। ਤਾਂ ਉਹ ਸਾਰਾ ਜਿਹੜੀ ਲੇਬਰ ਸਕਿਲਡ ਲੇਬਰ ਹੈਗੀ ਆ, ਜਿਹਨੂੰ ਬ੍ਰੇਨ ਡਰੇਨ ਕਿਹਾ ਜਾਂਦਾ, ਤਾਂ ਉਹ ਬਹੁਤ ਕੁ ਹੁੰਝਾ ਇੱਥੇ ਭਾਰਤ ਦੀ ਧਰਤੀ ਤੇ ਨਹੀਂ ਇਕੱਲਾ ਫੇਰ ਰਹੇ, ਉਹ ਦੁਨੀਆ ਭਰ ਦੇ ਮੁਲਕਾਂ ਦੇ ਵਿੱਚ ਫੇਰ ਰਹੇ ਆ। ਜਿੰਨੇ ਵੀ ਵਿਕਸਿਤ ਪੂੰਜੀਵਾਦੀ ਮੁਲਕ ਨੇ, ਉਹ ਛਾਂਟ ਛਾਂਟ ਕੇ ਦੁਨੀਆ ਦੇ ਭਰ ਦੇ ਵਿੱਚੋਂ ਟੈਲੈਂਟ ਜਿਹੜਾ ਹੈਗਾ ਉਹ ਆਪਦੇ ਮੁਲਕਾਂ ਦੇ ਵਿੱਚ ਲੈ ਕੇ ਜਾ ਰਹੇ ਆ। ਇਹ ਪ੍ਰਵਾਸ ਇਕੱਲਾ ਕੈਨੇਡਾ ਦੇ ਪ੍ਰਸੰਗ 'ਚ ਨਹੀਂ ਹੋ ਰਿਹਾ, ਇਹ ਤੁਸੀਂ ਆਸਟ੍ਰੇਲੀਆ ਦੇ ਪ੍ਰਸੰਗ 'ਚ ਦੇਖ ਲਓ, ਇਹੀ ਤੁਸੀਂ ਅਮਰੀਕਾ 'ਚ ਦੇਖ ਲਓ, ਇਹ ਇਹ ਪ੍ਰਵਾਸ ਇਸ ਰੂਪ ਦੇ ਵਿੱਚ ਹੋ ਰਿਹਾ। ਇਸ ਕਰਕੇ ਉੱਥੋਂ ਦੇ ਲੋਕਾਂ ਦਾ ਜਿਹੜਾ ਸੋਚਣ ਦਾ ਪੱਧਰ ਆ, ਕਿਉਂਕਿ ਇੱਥੋਂ ਦੀ ਜਿਹੜੀ ਜਗੀਰੂ ਕਦਰਾਂ ਕੀਮਤਾਂ ਦੇ ਵਿੱਚ ਜਵਾਨੀ ਰਹਿ ਰਹੀ ਆ, ਜਿੱਥੇ ਉਹਨਾਂ ਨੂੰ ਇਹ ਲੱਗਦਾ ਵੀ ਬਹੁਤ ਸਾਰੀਆਂ ਬੰਦਸ਼ਾਂ ਨੇ ਸਾਡੇ ਲਈ ਸਮਾਜ ਦੇ ਵਿੱਚ, ਜਿੱਥੇ ਸਾਡੇ ਕੋਲੇ ਰੁਜ਼ਗਾਰ ਦੇ ਮੌਕੇ ਹੈ ਨਹੀਂ, ਜਿੱਥੇ ਮਹਿੰਗਾਈ ਬਹੁਤ ਜ਼ਿਆਦਾ ਆ, ਇਸ ਸੰਕਟ ਦੇ ਵਿੱਚੋਂ ਉੱਥੇ ਜਾ ਕੇ ਉਹ ਇੱਕ ਵਾਰ ਤਾਂ ਇਹ ਫੀਲ ਮਹਿਸੂਸ ਕਰਦੇ ਹੈਗੇ ਆ ਕਿ ਸਾਨੂੰ ਇੱਥੇ ਆਜ਼ਾਦੀ ਮਿਲੀ ਹੈਗੀ ਆ, ਅਸੀਂ ਬਹੁਤ ਹੀ ਬਿਹਤਰ ਜਿਹੜਾ ਜੀਵਨ ਆ ਇੱਥੇ ਜਿਉਂ ਸਕਦੇ ਹੈਗੇ ਆ। ਉਹ ਸੋਚਣ ਦਾ ਪੱਧਰ ਹੈਗਾ। ਪਰ ਨਾਲ ਦੀ ਨਾਲ ਜਦੋਂ ਉਹਨਾਂ ਮੁਲਕਾਂ ਦੇ ਅੰਦਰ ਹੁਣ ਸੰਕਟ ਪੈਦਾ ਹੋਣ ਲੱਗੇ ਹੋਏ ਆ, ਕਿਉਂਕਿ ਤੁਸੀਂ ਦੇਖੋਗੇ ਕਿ ਕੈਨੇਡਾ ਦੀ ਧਰਤੀ ਦੇ ਉੱਤੇ ਸਾਲ ਕੋਵਿਡ ਉੱਨੀ ਤੋਂ ਪਹਿਲਾਂ ਉਸ ਰੂਪ ਦੇ ਵਿੱਚ ਇੰਟਰਨੈਸ਼ਨਲ ਵਿਦਿਆਰਥੀਆਂ ਨੇ ਕਦੇ ਜਾਂ ਕਿਸੇ ਪ੍ਰਵਾਸੀ ਕਾਮਿਆਂ ਨੇ ਵੱਡੀਆਂ ਐਜੀਟੇਸ਼ਨਾਂ ਲੜੀਆਂ ਹੋਣ, ਇਹ ਹੈ ਨਹੀਂ ਸੀ। ਇਹ ਪਿਛਲੇ ਤਿੰਨ ਕੁ ਸਾਲਾਂ ਤੋਂ ਕੋਵਿਡ ਤੋਂ ਬਾਅਦ ਜਦੋਂ ਯੂਕਰੇਨ ਦੀ ਵਾਰ ਲੱਗੀ ਆ, ਜਦੋਂ ਫਲਸਤੀਨ ਤੇ ਇਜ਼ਰਾਈਲ ਦੀ ਜੰਗ ਲੱਗੀ ਹੈਗੀ ਆ, ਉਦੋਂ ਬਾਅਦ ਜਦੋਂ ਪੂਰੀ ਦੁਨੀਆ ਦੇ ਵਿੱਚ ਮਹਿੰਗਾਈ ਵੱਧ ਗਈ ਤੇ ਮਹਿੰਗਾਈ ਨੇ ਦੁਨੀਆ ਭਰ ਨੂੰ ਆਪਣੇ ਕਲਾਵੇ ਦੇ ਵਿੱਚ ਲੈ ਲਿਆ, ਜਦੋਂ ਜਿਹੜੀ ਸਪਲਾਈ ਚੇਨ ਆ ਉਹ ਡਿਸਰਪਟ ਹੋਈ ਆ, ਉਹ ਪ੍ਰਭਾਵਿਤ ਹੋਣੀ ਸ਼ੁਰੂ ਹੋਈ ਆ, ਤਾਂ ਇਹ ਸੰਕਟ ਉਹਨਾਂ ਸਾਮਰਾਜੀ ਮੁਲਕਾਂ ਦੇ ਵਿੱਚ ਖੜੇ ਹੋਣ ਲੱਗ ਗਏ। ਉੱਥੇ ਵੀ ਤੁਸੀਂ ਸੁਣਦੇ ਹੋਵੋਗੇ ਕਿ ਟਰੱਕਿੰਗ ਇੰਡਸਟਰੀ ਜਿਹੜੀ ਹੈਗੀ ਆ ਕ੍ਰਾਈਸਿਸ ਦੇ ਵਿੱਚ ਆ, ਰੀਅਲ ਅਸਟੇਟ ਦਾ ਵੱਡਾ ਸੰਕਟ ਖੜਾ ਹੋ ਗਿਆ। ਤਾਂ ਇਹੋ ਜਿਹੇ ਜਿਹੜੇ ਸੰਕਟ ਹੈ ਉਹਨਾਂ ਮੁਲਕਾਂ ਦੇ ਵਿੱਚ ਪੈਦਾ ਹੋ ਰਹੇ ਨੇ। ਇਸ ਇਹਨਾਂ ਸੰਕਟਾਂ ਦੇ ਵਿੱਚੋਂ ਜਿਹੜੇ ਨਵੇਂ ਪ੍ਰਵਾਸੀ ਨੇ ਤੇ ਇੰਟਰਨੈਸ਼ਨਲ ਸਟੂਡੈਂਟ ਨੇ, ਇਹਨਾਂ ਨੂੰ ਵੀ ਬਹੁਤ ਸਾਰੀਆਂ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਕਰਕੇ ਹੁਣ ਸੋਚਣ ਦੇ ਪੱਧਰ ਦੇ ਉੱਤੇ ਇੱਥੋਂ ਦੇ, ਜਦੋਂ ਜਿਹੜਾ ਤੁਹਾਡਾ ਸਵਾਲ ਸੀ ਕਿ ਇੱਥੋਂ ਦੇ ਲੋਕ ਜਦੋਂ ਸੋਚ ਕੇ ਜਾਂਦੇ ਆ, ਕਿਉਂਕਿ ਇੱਥੋਂ ਦੇ ਏਜੰਟ ਵੀ ਉਹਨਾਂ ਨੂੰ ਸੁਪਨੇ ਵੇਚਦੇ ਨੇ ਬਾਹਰਲੇ, ਤੇ ਉਹ ਸੁਪਨੇ ਖਰੀਦਦੇ ਨੇ। ਉੱਥੇ ਯੂਨੀਵਰਸਿਟੀਆਂ ਕਹਿੰਦੀਆਂ ਨੇ ਕਿ ਤੁਸੀਂ ਪ੍ਰੋਡਕਟ ਹੋ, ਅਸੀਂ ਤੁਹਾਨੂੰ ਖਰੀਦਿਆ ਹੈਗਾ। ਤਾਂ ਜੇ ਇੱਕ ਵਿਦਿਆਰਥੀ ਪੈਂਤੀ ਹਜ਼ਾਰ ਜਿਹੜੀ ਫੀਸ ਭਰ ਕੇ ਆਪਦੀ ਫੀਸ ਭਰਦਾ ਹੈਗਾ ਇੱਕ ਸਾਲ ਦੀ, ਤਾਂ ਉਹਦੇ ਵਿੱਚ ਛਿਆਲੀ ਸੌ ਡਾਲਰ ਜਿਹੜਾ ਹੈਗਾ ਇੱਕ ਯੂਨੀਵਰਸਿਟੀ ਇੱਕ ਏਜੰਟ ਨੂੰ ਕਮਿਸ਼ਨ ਦਿੰਦੀ ਆ। ਤਾਂ ਉਹ ਇੱਥੋਂ ਖਰੀਦ ਕੇ ਛਾਂਟ ਛਾਂਟ ਕੇ ਲੈ ਕੇ ਜਾਂਦੇ ਨੇ। ਪੂਰਾ ਇੱਕ ਇੱਥੇ ਜਿਹੜਾ ਜਿੰਨਾ ਵੀ ਆ ਆਇਲਸ ਸੈਂਟਰ ਹੈਗੇ ਨੇ, ਏਜੰਟ ਹੈਗੇ ਨੇ, ਇਹਨਾਂ ਦਾ ਇੱਕ ਮਾਫੀਆ ਬਣਿਆ ਹੋਇਆ, ਜਿਨ੍ਹਾਂ ਦੀਆਂ ਤਾਰਾਂ ਕੈਨੇਡਾ ਦੇ ਵਿੱਚ ਵੱਡੀਆਂ ਜਿਹੜੀਆਂ ਯੂਨੀਵਰਸਿਟੀਆਂ, ਕਾਲਜਾਂ ਤੱਕ ਨਾਲ ਜੁੜੀਆਂ ਜੁੜੀਆਂ ਹੋਈਆਂ, ਜਿੱਥੇ ਬਹੁਤ ਸਾਰੇ ਫਰਜ਼ੀਵਾੜੇ ਹੁੰਦੇ ਆ, ਬਹੁਤ ਸਾਰੀਆਂ ਜਾਲੀ ਆਫਰ ਲੈਟਰਾਂ ਲੈ ਕੇ ਵਿਦਿਆਰਥੀਆਂ ਨੂੰ ਸੱਦ ਲਿਆ ਜਾਂਦਾ।
ਇਸ ਮਸਲੇ ਦੇ ਉੱਤੇ ਨੱਥ ਪਾਉਣ ਵਾਲੀ ਗੱਲ ਆਵਾਜ਼ ਬੜੇ ਚਿਰਾਂ ਤੋਂ ਉੱਠਦੀ ਰਹੀ ਹੈ ਕਿ ਜਿਹੜਾ ਠੱਗੀ ਠੋਰੀ ਵਾਲਾ ਕੰਮ ਚੱਲ ਪਿਆ, ਜਿਵੇਂ ਤੁਸੀਂ ਦੱਸਿਆ ਕਿ ਇੱਕ ਮਾਫੀਆ ਸ਼ਬਦ ਵਰਤਿਆ, ਇਹਨੂੰ ਰੋਕਣ ਵਾਸਤੇ ਇਸ ਪਾਸੇ ਵਾਲੀ ਸਰਕਾਰ ਕੀ ਕਰਦੀ ਹੈ? ਇਹ ਤਾਂ ਸਾਰੇ ਇੱਥੋਂ ਵਾਲੇ ਤਾਂ ਜਾਣਦੇ ਆ, ਉਧਰ ਵਾਲੀ ਸਰਕਾਰ ਨੂੰ ਇਸ ਤੇ ਧਿਆਨ ਨਹੀਂ ਹੈ, ਉਹਨਾਂ ਨੂੰ ਫਰਕ ਨਹੀਂ ਪੈਂਦਾ।
ਦੇਖੋ ਜੀ, ਇਹ ਜਿਹੜੀ ਮੰਡੀ ਆ ਪੂਰੀ ਐਜੂਕੇਸ਼ਨ ਦੀ, ਕਿਉਂਕਿ ਐਜੂਕੇਸ਼ਨ ਜਿਹੜੀ ਹੈਗੀ ਆ ਪ੍ਰੋਫਿਟ ਓਰੀਐਂਟਡ ਹੋ ਗਈ। ਐਜੂਕੇਸ਼ਨ ਨਾ ਤਾਂ ਗਿਆਨ ਦਾ ਸਾਧਨ ਰਹੀ ਤੇ ਨਾ ਮਨੁੱਖਤਾ ਦੇ ਹੁਨਰ ਦੇ ਵਿੱਚ ਵਾਧਾ ਕਰਨ ਦਾ ਸੋਰਸ ਹੈਗੀ ਆ। ਐਜੂਕੇਸ਼ਨ ਪ੍ਰੋਫਿਟ ਓਰੀਐਂਟਡ ਆ। ਇਸ ਕਰਕੇ ਇੱਥੇ ਦੀ ਮੰਡੀ ਦੇ ਵਿੱਚ ਵੀ ਜਦੋਂ ਇੱਥੇ ਵੀ ਜਿਹੜੀ ਨਵੀਂ ਐਜੂਕੇਸ਼ਨ ਪਾਲਿਸੀ ਦੇ ਖਿਲਾਫ ਮੂਵਮੈਂਟ ਇੱਕ ਲਾਮਬੰਦ ਹੋ ਰਹੀ ਹੈ ਪਿਛਲੇ ਸਮੇਂ ਦੇ ਵਿੱਚ, ਉੱਥੇ ਵੀ ਜਿਹੜਾ ਹੈਗਾ ਪ੍ਰਾਈਵੇਟ ਇਨਵੈਸਟਮੈਂਟ ਜਿਹੜੀ ਹੈਗੀ ਆ, ਜਿਵੇਂ ਕਿਸੇ ਕਾਰੋਬਾਰ ਦੇ ਵਿੱਚ ਅਸੀਂ ਇਨਵੈਸਟਮੈਂਟ ਕਰਦੇ ਆ ਨਾ, ਤਾਂ ਐਜੂਕੇਸ਼ਨ ਇੱਕ ਕਾਰੋਬਾਰ ਆ, ਧੰਦਾ, ਪ੍ਰੋਫਿਟ ਦਾ।
ਫਿਰ ਜਿਹੜੇ ਜਿਹੜੇ ਇੱਥੋਂ ਮੁੰਡੇ ਕੁੜੀਆਂ ਜਾਂਦੇ ਆ ਜਹਾਜ਼ 'ਚ ਆਪਣੇ ਵੱਡੇ ਵੱਡੇ ਬੈਗ ਪੈਕ ਕਰਕੇ, ਉਹ ਤਾਂ ਇਹੀ ਕਹਿੰਦੇ ਆ ਇੱਥੋਂ ਵਾਲਿਆਂ ਨੂੰ, ਰਿਸ਼ਤੇਦਾਰ ਪੁੱਛਦੇ ਆ ਵੀ ਕਿੱਥੇ ਚੱਲੇ ਆ, ਦੇਸ਼ ਦਾ ਨਾਂ ਦੱਸਦਾ ਵੀ ਕੈਨੇਡਾ ਅਮਰੀਕਾ ਚੱਲੇ ਆ, ਨਾਲ ਇਹ ਕਹਿੰਦਾ ਕਿ ਮੈਂ ਡਿਗਰੀ ਕਰਨ ਚੱਲਿਆ। ਫਿਰ ਉੱਥੇ ਪੜ੍ਹਾਈ ਨਹੀਂ ਹੁੰਦੀ?
ਨਹੀਂ, ਬਿਲਕੁਲ ਦੇਖੋ, ਪੜ੍ਹਾਈ ਤਾਂ ਇਹ ਹੈ ਵੀ ਇਸ ਕਰਨ ਪੜ੍ਹਾਈ ਬਹਾਨੇ ਹੀ ਜਾਂਦੇ ਨੇ। ਦੂਸਰੀ ਗੱਲ ਇਹ ਆ ਕਿ ਇਹ ਜਿਹੜੀ ਕੈਨੇਡਾ ਗੌਰਮੈਂਟ ਆ, ਉਹ ਇਹਨਾਂ ਨੂੰ ਹਾਇਰ ਐਜੂਕੇਸ਼ਨ ਦੇਣ ਲਈ ਨਹੀਂ ਸੱਦ ਰਹੀ। ਉਹ ਵੀ ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਵੀ ਉਹ ਸਕਿਲਡ ਵਰਕਰਸ ਸੱਦਣ ਦੇ ਲਈ ਜਿਹੜੇ ਹੈਗੇ ਆ, ਉਹਨਾਂ ਨੇ ਜਿਹੜੀ ਅਸਲ ਦੇ ਵਿੱਚ ਜਿਹੜੀ ਐਜੂਕੇਸ਼ਨ ਪਾਲਿਸੀ ਆ ਜਾਂ ਐਜੂਕੇਸ਼ਨ ਪ੍ਰੋਗਰਾਮ ਆ, ਇਹ ਐਜੂਕੇਸ਼ਨ ਪ੍ਰੋਗਰਾਮ ਨਹੀਂ ਹੈਗਾ, ਇਹ ਇਮੀਗ੍ਰੇਸ਼ਨ ਪ੍ਰੋਗਰਾਮ ਆ। ਜਾਣੀ ਦੀ ਤੁਸੀਂ ਜਿਹੜਾ ਹੈਗਾ ਵੀ ਸਿੱਖਿਆ ਲਈ ਆਓ ਤੇ ਸੇਵਾ ਲਈ ਜਾਓ ਵਾਲਾ ਮਕਸਦ ਨਹੀਂ ਇਹ ਹੈਗਾ, ਸਿੱਖਿਆ ਬਹਾਨੇ ਆਓ, ਰੁਜ਼ਗਾਰ ਪਾਓ। ਇਸ ਕਰਕੇ ਜਿਹੜੀ ਇਹ ਨਾ ਤਾਂ ਵਿੱਦਿਆ ਹੁਣ ਦਾਨ ਰਹੀ ਆ, ਵਿੱਦਿਆ ਦੁਕਾਨ ਬਣ ਗਈ, ਇਹ ਵਿੱਦਿਆ ਪਰਉਪਕਾਰ ਦਾ ਸਾਧਨ ਬਣੀ, ਇਹ ਵਪਾਰ ਦਾ ਸਾਧਨ ਬਣ ਗਈ। ਇਹ ਇਸ ਤਰ੍ਹਾਂ ਦੀ ਗੱਲ ਹੈਗੀ ਆ ਜਿਹਨੂੰ ਤੁਸੀਂ ਇਹ ਕਹਿੰਦੇ ਹੋ ਕਿ ਵਿਦਿਆਰਥੀ ਜਦੋਂ ਇੱਧਰੋਂ ਜਾਂਦੇ ਹੈਗੇ ਨੇ ਤਾਂ ਪੜ੍ਹਾਈ ਦਾ ਇੱਕ ਜਰੀਆ ਹੈਗੀ ਆ, ਤਾਂ ਪੜ੍ਹਾਈ ਦੇ ਜ਼ਰੀਏ ਬਹੁਤ ਥੋੜ੍ਹਾ ਹਿੱਸਾ ਹੈਗਾ।
ਇੱਕ ਸਵਾਲ ਬੜਾ ਡਿਬੇਟੇਬਲ ਜਿਹਾ ਆਇਆ, ਹਮੇਸ਼ਾ ਹੀ ਚਰਚਾ ਚੱਲਦੀ ਹੈ। ਇੱਕ ਧਿਰ ਇੱਕ ਪਾਸੇ ਖੜੀ ਹੈ ਕਿ ਬਾਹਰ ਜਾਣਾ ਮਾੜੀ ਗੱਲ ਹੈ, ਨਾ ਜਾਓ, ਆਪਣੇ ਦੇਸ਼ ਨੂੰ ਬਦਾਵਾ ਨਾ ਦਿਓ, ਪਿੱਠ ਨਾ ਵਿਖਾਓ, ਇੱਥੇ ਰਹੋ, ਜੇ ਸਿਸਟਮ ਮਾੜਾ ਤਾਂ ਠੀਕ ਕਰਨ ਵਾਲੇ ਪਾਸੇ ਤੁਰੋ, ਸੰਘਰਸ਼ ਕਰੋ। ਇੱਕ ਕਹਿੰਦੇ ਆ ਨਹੀਂ ਜੀ, ਆਪਣੀ ਗਰੀਬੀ ਚੱਕਣੀ ਆ, ਘੱਟੋ ਘੱਟ ਇੱਥੇ ਮਿਹਨਤ ਕਰਦੇ ਮਰ ਜਾਂਗੇ ਸਾਰੀ ਉਮਰ, ਉੱਥੇ ਚੱਲੋ ਥੋੜ੍ਹਾ ਜਿਹਾ ਤਾਂ ਸਵਾਰੀਏ। ਤੁਸੀਂ ਕਿਹੜੇ ਪਾਸੇ ਖੜੇ ਹੋ?
ਦੇਖੋ ਜੀ, ਅਸੀਂ ਇਸ ਇਹਦੇ ਇਹਦੀ ਕੋਈ ਧਿਰ ਨਹੀਂ ਬਣਦੇ ਹੈਗੇ। ਜਦੋਂ ਤੁਸੀਂ ਇਹ ਗੱਲ ਕਹਿੰਦੇ ਹੈਗੇ ਕਿ ਮਾਤ ਭੂਮੀ ਤੋਂ ਆਏ ਛੱਡ ਕੇ ਨਾ ਜਾਓ, ਇੱਥੇ ਕਰੋ, ਤਾਂ ਉੱਥੇ ਜਿਹੜਾ ਢਾਂਚਾ ਹੈਗਾ, ਜਿਹੜਾ ਸਿਸਟਮ ਹੈਗਾ, ਉਹ ਹੋਣਾ ਚਾਹੀਦਾ ਹੈਗਾ ਜਿਹੜਾ ਕਿ ਰੁਜ਼ਗਾਰ ਮੁਖੀ ਹੋਣਾ ਚਾਹੀਦਾ, ਜਿਹਦੇ ਵਿੱਚ ਉਹ ਇੱਥੇ ਆਪਦਾ ਬਿਹਤਰ ਭਵਿੱਖ ਬਣਾ ਸਕਦੇ ਹੋਣ। ਉਹ ਹੈ ਨਹੀਂ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਇਹ ਹੈ ਕਿ ਜਿਹੜੇ ਵੱਡੇ ਪੂੰਜੀਵਾਦੀ ਮੁਲਕ ਹੈਗੇ ਨੇ, ਉਹਨਾਂ ਨੇ ਥਰਡ ਵਰਲਡ ਕੰਟਰੀ ਜਿੰਨੇ ਹੈਗੇ ਉਹਨਾਂ ਦੇ ਵਿੱਚ ਉਜਾੜਾ ਪੈਦਾ ਕੀਤਾ ਹੋਇਆ, ਇੱਕ ਅਣਸਾਵਾਂ ਪਾਣਾ। ਇੱਕ ਪਾਸੇ ਗਰੀਬ ਮੁਲਕ ਨੇ, ਇੱਕ ਪਾਸੇ ਅਮੀਰ ਮੁਲਕ ਨੇ। ਉੱਥੋਂ ਦੀ ਤਕਨੀਕ, ਉਹਨਾਂ ਕੋਲ ਤਕਨੀਕ ਆ, ਉਹਨਾਂ ਕੋਲੇ ਪੂੰਜੀ ਆ, ਉਹਨਾਂ ਦੀਆਂ ਮਲਟੀਨੈਸ਼ਨਲ ਕੰਪਨੀਆਂ ਹੈਗੀਆਂ, ਉੱਥੇ ਰੁਜ਼ਗਾਰ ਦੇ ਮੌਕੇ ਕੰਪੈਰੀਟਿਵਲੀ ਇਹਨਾਂ ਮੁਲਕਾਂ ਦੇ ਵੱਧ ਨੇ, ਜੀਵਨ ਪੱਧਰ ਜਿਹੜਾ ਹੈਗਾ ਇਹਨਾਂ ਮੁਲਕਾਂ ਦੇ ਮੁਕਾਬਲੇ ਚੰਗਾ ਹੈਗਾ। ਇੱਥੇ ਜਿਹੜੀਆਂ ਅੰਗਰੇਜ਼ਾਂ ਦੇ ਜਾਣ ਤੋਂ ਬਾਅਦ ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਉਹ ਇਨਫਰਾਸਟ੍ਰਕਚਰ ਉਹ ਨਹੀਂ ਬਣਾ ਸਕੀਆਂ, ਉਹ ਇਹਨਾਂ ਸਾਮਰਾਜੀ ਮੁਲਕਾਂ ਦੀਆਂ ਇੱਕ ਤਰ੍ਹਾਂ ਨਾਲ ਪਿੱਛ ਲੱਗ ਬਣ ਕੇ ਜਿਹੜੀਆਂ ਹੈਗੀਆਂ ਚੱਲ ਰਹੀਆਂ ਹੈਗੀਆਂ ਨੇ। ਇਸ ਕਰਕੇ ਅਸੀਂ ਇਸ ਤੇ ਕੋਈ ਵੀ ਦੁਨੀਆ ਦੇ ਕਿਸੇ ਵੀ ਕੋਨੇ ਦੇ ਉੱਤੇ ਜਾਂਦਾ, ਉਸ ਦੁਨੀਆ ਦੇ ਕਿਸੇ ਵੀ ਕੋਨੇ ਤੇ ਜਾ ਕੇ ਜਿਹੜੀ ਆਪਦੀ ਉਜਰਤ ਜਿਹੜੀ ਹੈਗੀ ਆ, ਮਿਹਨਤ ਦੀ ਲੁੱਟ ਕਰਵਾਉਂਦਾ ਹੈਗਾ, ਜੇ ਉਹ ਗਲਤ ਹੁੰਦੀ ਆ ਉਹਨਾਂ ਦੀ, ਤਾਂ ਉਹਨਾਂ ਨੂੰ ਉਹਦੇ ਖਿਲਾਫ ਸੰਘਰਸ਼ ਕਰਨਾ ਚਾਹੀਦਾ, ਉਹ ਚਾਹੇ ਤੁਸੀਂ ਦੇਸ਼ ਦੇ ਵਿੱਚੋਂ ਚਾਹੇ ਵਿਦੇਸ਼ ਦੇ ਵਿੱਚੋਂ। ਜਿਹੜੀ ਗਦਰ ਪਾਰਟੀ ਦੇ ਜਿਹੜਾ ਨਾਅਰਾ ਦਿੱਤਾ ਸੀਗਾ ਕਿ ਦੇਸ਼ ਪੈਣ ਧੱਕੇ ਬਾਹਰ ਮਿਲੇ ਢੋਈ ਨਾ, ਸਾਡਾ ਪਰਦੇਸੀਆਂ ਦਾ ਦੇਸ਼ ਕੋਈ ਨਾ, ਅੱਜ ਉਹੀ ਹਾਲਤ ਬਣੀ ਹੋਈ ਆ। ਇੱਥੋਂ ਜਿਹੜੇ ਗਏ ਆ ਚੰਗੇ ਭਵਿੱਖ ਬਣਾਉਣ ਦੇ ਲਈ, ਉੱਥੇ ਵੀ ਉਹਨਾਂ ਨਾਲ ਇਹੀ ਵਾਪਰ ਰਿਹਾ। ਇਸ ਕਰਕੇ ਅਸੀਂ ਇਹ ਕਹਿੰਦੇ ਹੈਗੇ ਆ ਕਿ ਮਾਪਿਆਂ ਨੂੰ ਆਪਣੇ ਬੱਚਿਆਂ ਨੂੰ ਲੜਨਾ ਸਿਖਾਉਣਾ ਚਾਹੀਦਾ, ਨਾ ਕਿ ਟਲਣਾ। ਇਸ ਕਰਕੇ ਇੱਥੇ ਵੀ ਉਹਨਾਂ ਨੂੰ ਰਹਿ ਕੇ ਜੇ ਆਪਦਾ ਚੰਗਾ ਚੰਗੀ ਜ਼ਿੰਦਗੀ ਜਿਉਣਾ ਚਾਹੁੰਦੇ ਆ, ਇੱਥੇ ਵੀ ਲੜਨਾ ਪਊਗਾ ਕਰਪਟ ਸਿਸਟਮ ਦੇ ਖਿਲਾਫ।
ਉਹ ਕਹਿੰਦੇ ਵੀ ਭੁੱਖੇ ਢਿੱਡ ਨਾਲ ਤਾਂ ਇਨਕਲਾਬ ਵੀ ਨਹੀਂ ਹੁੰਦਾ ਨਾ, ਘਰੇ ਰੋਟੀ ਵੀ ਢਿੱਡ 'ਚ ਹੋਣੀ ਚਾਹੀਦੀ ਹੈ, ਘਰ 'ਚ ਮਤਲਬ ਵਧੀਆ ਗੁਜ਼ਾਰਾ ਚੱਲਣਾ ਚਾਹੀਦਾ। ਜਿਹੜੇ ਉੱਥੇ ਜਾ ਰਹੇ ਉਹ ਤਾਂ ਕਹਿੰਦੇ ਮਾਨਸਿਕ ਤੌਰ 'ਤੇ ਇੰਨੇ ਪਰੇਸ਼ਾਨ ਹੋ ਜਾਂਦੇ ਆ, ਉੱਥੋਂ ਉਤਰਦੇ ਰਹਿ ਜਾਂਦੇ ਆ ਆਪਦੇ ਜਹਾਜ਼ ਤੋਂ, ਉੱਥੇ ਜਾ ਕੇ ਰੰਗ ਉੱਡ ਜਾਂਦੇ ਆ ਚਿਹਰਿਆਂ ਤੋਂ। ਉਹ ਕਿਉਂ ਆ ਉੱਥੇ?
ਦੇਖੋ ਜੀ, ਉਹਦਾ ਕਾਰਨ ਵੱਡਾ ਇਹ ਹੈਗਾ ਵੀ ਜਿਹੜਾ ਵੀ ਪ੍ਰਵਾਸ ਪ੍ਰਵਾਸੀ ਬੰਦਾ ਹੁੰਦਾ, ਉਹਦੇ ਲਈ ਉੱਥੋਂ ਦੇ ਜਿਹੜੇ ਜਿਵੇਂ ਹੁਣ ਡੋਮੈਸਟਿਕ ਸਟੂਡੈਂਟ ਦੇ ਕੰਪੈਰੀਟਿਵਲੀ ਇੰਟਰਨੈਸ਼ਨਲ ਸਟੂਡੈਂਟ ਦਾ ਇੱਕ ਫਰਕ ਹੈਗਾ। ਇੱਕ ਪ੍ਰਵਾਸੀ ਬੰਦੇ ਨੇ ਜਦੋਂ ਇੱਕ ਨਵੇਂ ਮੁਲਕ ਦੇ ਵਿੱਚ ਜਾਣਾ, ਉਹਦੇ ਲਈ ਬਹੁਤ ਸਾਰੀਆਂ ਚੁਣੌਤੀਆਂ ਨੇ। ਜਿਵੇਂ ਫੋਰ ਐਗਜ਼ਾਮਪਲ ਤੁਸੀਂ ਇਹ ਦੇਖੋ ਵੀ ਇੱਕ ਡੋਮੈਸਟਿਕ ਸਟੂਡੈਂਟ ਦੀ ਫੀਸ ਜੇ ਪੰਜ ਹਜ਼ਾਰ ਤੋਂ ਲੈ ਕੇ ਅੱਠ ਹਜ਼ਾਰ ਆ, ਤਾਂ ਇੰਟਰਨੈਸ਼ਨਲ ਸਟੂਡੈਂਟ ਦੀ ਫੀਸ ਪੱਚੀ ਹਜ਼ਾਰ ਤੋਂ ਲੈ ਕੇ ਚਾਲੀ ਹਜ਼ਾਰ ਤੱਕ ਆ। ਤਾਂ ਉਹ ਜੇ ਇੰਟਰਨੈਸ਼ਨਲ ਸਟੂਡੈਂਟ ਨੇ ਚਾਲੀ ਘੰਟੇ ਕੰਮ ਕਰਨਾ ਇੱਕ ਵੀਕ ਦੇ ਵਿੱਚ, ਡੋਮੈਸਟਿਕ ਸਟੂਡੈਂਟ ਦੇ ਉੱਤੇ ਇਹੋ ਜਿਹੀ ਕੋਈ ਲਿਮੀਟੇਸ਼ਨ ਹੈ ਨਹੀਂ ਗੀ। ਇੰਟਰਨੈਸ਼ਨਲ ਸਟੂਡੈਂਟ ਨੂੰ ਉੱਥੇ ਹੈਲਥ ਕਾਰਡ ਦੀਆਂ ਜਾਂ ਹੈਲਥ ਦੀਆਂ ਸਹੂਲਤਾਂ ਉਸ ਰੂਪ 'ਚ ਨਹੀਂ ਮਿਲਦੀਆਂ ਜਿਵੇਂ ਡੋਮੈਸਟਿਕ ਨੂੰ ਮਿਲਦੀਆਂ। ਤਾਂ ਇਹਨਾਂ ਮੁਲਕਾਂ ਦੇ ਵਿੱਚ ਜਿਹੜਾ ਉਹ ਜਿਹੜੇ ਇੱਥੋਂ ਜਾ ਰਹੇ ਆ, ਉਹ ਕੋਈ ਇਨਕਲਾਬ ਕਰਨ ਨਹੀਂ ਜਾ ਰਹੇ। ਇੱਕ ਗੱਲ ਤਾਂ ਇਹ ਸਮਝ ਲੈਣੀ ਚਾਹੀਦੀ ਹੈਗੀ ਆ, ਉਹ ਚੰਗੀ ਜ਼ਿੰਦਗੀ ਦੀ, ਬਿਹਤਰ ਜ਼ਿੰਦਗੀ ਦਾ ਸੁਪਨਾ ਲੈਣ ਦਾ ਹਰ ਇਨਸਾਨ ਨੂੰ ਹੱਕ ਆ, ਤੇ ਉਹ ਲੈ ਰਹੇ ਆ ਸੁਪਨਾ, ਤੇ ਉਹ ਸੁਪਨੇ ਉੱਥੇ ਚੂਰ-ਚੂਰ ਹੋ ਰਹੇ ਆ। ਉਹਦਾ ਕਾਰਨ ਇਹ ਆ ਕਿ ਉੱਥੇ ਵੀ ਉਹੀ ਸਿਸਟਮ ਆ। ਉੱਥੇ ਕੰਪੈਰੀਟਿਵਲੀ ਇਹਨਾਂ ਨਾਲੋਂ ਐਂ ਹੈਗਾ ਵੀ ਜਿੰਨਾ ਮੁਲਕਾਂ ਨੇ ਪਹਿਲਾਂ ਸੌ ਸੌ ਦੋ ਦੋ ਸੌ ਸਾਲ ਭਾਰਤ ਵਰਗੇ ਮੁਲਕਾਂ ਨੂੰ ਜਾਂ ਦੁਨੀਆ ਦੇ ਹੋਰਾਂ ਮੁਲਕਾਂ ਨੂੰ ਲੁੱਟਿਆ ਹੋਇਆ, ਤੇ ਉਹ ਲੁੱਟ ਕੇ ਆਪਦੇ ਮਾਲ ਖਜ਼ਾਨੇ ਜਿਹੜੇ ਹੈਗੇ ਆ ਭਰੇ ਹੋਏ ਹੈਗੇ ਆ, ਇੱਕ ਇਨਫਰਾਸਟ੍ਰਕਚਰ ਉਹੋ ਜਿਹਾ ਖੜਾ ਕੀਤਾ ਹੋਇਆ, ਉਹਦੇ ਉਹਦੇ ਲਈ ਉੱਥੇ ਲੋਕ ਜਾਂਦੇ ਹੈਗੇ ਨੇ। ਪਰ ਉੱਥੇ ਵੀ ਹਾਲਤ ਹੁਣ ਜਿਹੜੀ ਬਦਲ ਰਹੀ ਆ, ਜਿਹਦੀ ਮੈਂ ਪਹਿਲਾਂ ਗੱਲ ਕਰਕੇ ਹਟਿਆ ਕਿ ਮਹਿੰਗਾਈ ਵੱਧ ਰਹੀ ਹੈਗੀ ਆ, ਉਹ ਜੰਗ ਦੇ ਵਿੱਚ ਰੁੱਝੇ ਹੋਏ ਆ ਉਹ ਮੁਲਕ, ਕੈਨੇਡਾ ਵਰਗੇ ਮੁਲਕ ਡਿਫੈਂਸ ਦੇ ਉੱਤੇ ਆਪਦੇ ਖਰਚਾ ਵਧਾ ਰਹੇ ਹੈਗੇ ਆ, ਤੇ ਉਹ ਇਹਨਾਂ ਨੂੰ ਵੱਡੀ ਪੱਧਰ ਦੇ ਉੱਤੇ ਬਿਲੀਅਨਾਂ ਡਾਲਰ ਫੰਡਿੰਗ ਕਰ ਰਹੇ ਹੈਗੇ ਆ। ਉੱਥੇ ਇੱਕ ਆਮ ਬੰਦੇ ਦੀ ਔਸਤ ਜਿਹੜੀ ਆਮਦਨ ਹੈਗੀ ਆ ਉਹ ਚਾਰ ਪਰਸੈਂਟ ਵਧੀ ਆ ਤੇ ਮਹਿੰਗਾਈ ਛੇ ਪੁਆਇੰਟ ਅੱਠ ਪਰਸੈਂਟ ਵੱਧ ਗਈ। ਤਾਂ ਇਹਦਾ ਮਤਲਬ ਉਹਦੇ ਉੱਤੇ ਬੋਝ ਪਿਆ ਹੈਗਾ, ਟੈਕਸ ਵੱਧ ਰਹੇ ਨੇ ਹਰ ਸਾਲ, ਘਰਾਂ ਦੇ ਕਿਰਾਏ ਵੱਧ ਰਹੇ ਹੈਗੇ ਨੇ। ਤਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਜਦੋਂ ਇੱਧਰੋਂ ਨਵੇਂ ਵਿਦਿਆਰਥੀ ਜਾਂਦੇ ਹੈਗੇ ਆ, ਉਹਨਾਂ ਲਈ ਆ ਦਿੱਕਤਾਂ ਹੈਗੀਆਂ। ਤੁਸੀਂ ਜੀ ਆਈ ਸੀ ਵਧਾਤੀ, ਇੱਕ ਵਿਦਿਆਰਥੀ ਨੂੰ ਹੁਣ ਜੇ ਉਹਨੇ ਜਾਣਾ ਹੈਗਾ ਕੈਨੇਡਾ ਪੜ੍ਹਨ ਜਾਣਾ, ਤਾਂ ਉਹਨੂੰ ਪੰਜਾਹ ਹਜ਼ਾਰ ਡਾਲਰ ਚਾਹੀਦਾ ਹੈਗਾ। ਵੀਹ ਹਜ਼ਾਰ ਡਾਲਰ ਉਹ ਜੀ ਆਈ ਸੀ ਭਰ ਕੇ ਜਾਊਗਾ, ਪੱਚੀ ਹਜ਼ਾਰ ਡਾਲਰ ਉਹ ਉੱਥੇ ਫੀਸ ਭਰ ਕੇ ਜਾਊਗਾ, ਤੇ ਨਾਲ ਜਿਹੜਾ ਹੈਗਾ ਪੰਜ ਚਾਰ ਹਜ਼ਾਰ ਡਾਲਰ ਉਹਨੂੰ ਚਾਹੀਦਾ ਹੈਗਾ ਜੇ ਉਹਨੇ ਉੱਥੇ ਅਕਮੋਡੇਸ਼ਨ ਲੈਣੀ ਹੈਗੀ ਆ, ਰਹਿਣਾ ਹੈਗਾ, ਤੇ ਹੋਰ ਖਰਚੇ ਵੀ ਹੈਗੇ ਨੇ।
ਇਹਨਾਂ ਖਰਚਿਆਂ ਨੂੰ ਚੱਕਣ ਦੀ ਖਾਤਰ ਨਾ ਇੱਕ ਗੱਲ ਪਿੱਛੇ ਜਾਈ, ਇੱਕ ਸੀਨੀਅਰ ਐਡਵੋਕੇਟ ਨੇ ਸਾਡੇ ਨਾਲ ਜਗਮੋਹਨ ਸਿੰਘ ਭੱਟੀ, ਉਹਨਾਂ ਨਾਲ ਅਸੀਂ ਗੱਲਬਾਤ ਕੀਤੀ। ਕਹਿੰਦੇ ਮੈਂ ਇੱਕ ਗੇੜਾ ਲਾਇਆ ਉੱਥੇ ਦਾ, ਮਤਲਬ ਥੋੜ੍ਹੇ ਦਿਨਾਂ ਦਾ ਸੀ, ਕੁਝ ਕੁ ਦਿਨਾਂ ਦਾ। ਉੱਥੇ ਕੁੜੀਆਂ ਦੀ ਹਾਲਤ ਆ ਜਿਹੜੀ ਖਾਸ ਕਰਕੇ ਮਜਬੂਰੀ 'ਚ, ਕਿਉਂਕਿ ਕੁੜੀਆਂ ਤੇ ਮੁੰਡਿਆਂ ਦੇ ਵਿੱਚ ਉਸ ਢੰਗ ਨਾਲ ਆਪਾਂ ਮਾਨਸਿਕ ਤੌਰ 'ਤੇ ਭਾਵੇਂ ਨਾ ਸਮਝੀਏ ਕਿ ਅੱਜ ਕੱਲ੍ਹ ਸਾਰੇ ਹੀ ਮੋਢੇ ਨਾਲ ਮੋਢਾ ਜੋੜ ਕੇ ਤੁਰਦੇ ਆ, ਪਰ ਜਿਹੜਾ ਉੱਥੇ ਹੋਰ ਹੀ ਧੰਦੇ ਵਿੱਚ ਚੱਲ ਗਿਆ ਕੰਮ, ਮਜਬੂਰੀ ਦੇ ਵਿੱਚ ਕਿੱਥੇ ਇਕੱਠੇ ਰਹਿ ਕੇ ਕਈ ਤਰ੍ਹਾਂ ਦੇ ਸਮਝੌਤੇ ਕਰਨੇ ਪੈ ਰਹੇ ਆ, ਉਹ ਕਿੰਨੀ ਕੁ ਸੱਚਾਈ ਹੈ ਉੱਥੋਂ ਦੀ, ਕਿਉਂਕਿ ਉਹਨਾਂ ਨੇ ਬਿਆਨੀ ਆ ਇੱਥੇ ਆ ਕੇ।
ਬਿਲਕੁਲ ਜੀ, ਇਹਦੇ ਵਿੱਚ ਸੱਚਾਈ ਆ, ਕਿਉਂਕਿ ਜਿਹੜੀਆਂ ਕੁੜੀਆਂ ਇੱਥੋਂ ਜਾਂਦੀਆਂ ਹੈਗੀਆਂ, ਉਹਦੇ ਵਿੱਚ ਇੱਕ ਤਾਂ ਪਹਿਲਾਂ ਹੀ ਜਿਹੜਾ ਹਿੱਸਾ ਹੈਗਾ, ਜਿਵੇਂ ਉਹਨਾਂ ਨੂੰ ਇਸ ਵਪਾਰ ਦੇ ਵਿੱਚ, ਦੇਹ ਵਪਾਰ ਦੇ ਧੰਦੇ ਦੇ ਵਿੱਚ ਜੋੜਦਾ ਹੈਗਾ, ਖਿੱਚਦਾ ਹੈਗਾ, ਉੱਥੋਂ ਦਾ ਕਲਚਰ ਹੈਗਾ। ਇੱਕ ਇਹ ਹੈ ਕਿ ਉੱਥੇ ਘੱਟੋ ਘੱਟ ਜਿਹੜੀਆਂ ਜ਼ੀਰੋ ਕਦਰਾਂ ਕੀਮਤਾਂ ਦੇ ਵਿੱਚ ਘਰਾਂ ਦੀਆਂ ਚਾਰ ਦੀਵਾਰੀ ਦੇ ਅੰਦਰ ਤੇ ਮਰਦ ਦੇ ਦਾਬੇ ਹੇਠ ਇੱਥੇ ਰਹੀਆਂ ਹੁੰਦੀਆਂ ਨੇ, ਉਹ ਕਿਤੇ ਨਾ ਕਿਤੇ ਉਹਨਾਂ ਨੂੰ ਉੱਥੇ ਆਜ਼ਾਦੀ ਵੀ ਲੱਗਦੀ ਹੈਗੀ ਅਤੇ ਉਹ ਆਜ਼ਾਦੀ ਜਿਹੜੀ ਹੈਗੀ ਆ ਉਹਦਾ ਨਜਾਇਜ਼ ਲਾਹਾ ਉਹਨਾਂ ਮੁਲਕਾਂ ਦੇ ਅੰਦਰ ਜਿਹੜਾ ਕਲਚਰ ਹੈਗਾ, ਤੁਸੀਂ ਫਰੀਡਮ ਦੇ ਨਾਂ ਹੇਠ ਇੰਡੀਵਿਜੂਅਲੀ ਜਿਹੜੀ ਫਰੀਡਮ ਦਿੰਦੇ ਹੈਗੇ ਹੋ ਅਤੇ ਉਹਦੇ ਵਿੱਚ ਜ- ਇਹੋ ਜਿਹੇ ਧੰਦਿਆਂ ਦੇ ਵਿੱਚ ਉਹਨਾਂ ਨੂੰ ਲੈ ਕੇ ਆਉਂਦੇ ਹੈਗੇ ਅਤੇ ਬਹੁਤ ਸਾਰੀਆਂ ਕੁੜੀਆਂ ਦੇ ਮਜਬੂਰੀਆਂ ਦਾ ਲਾਹਾ ਵੀ ਲੈਂਦੇ ਹੈਗੇ ਆ ਜਿਹੜੇ ਪੁਰਾਣੇ ਲੋਕ ਉੱਥੇ ਰਹਿੰਦੇ ਹੈਗੇ, ਵੱਸਦੇ ਹੈਗੇ ਨੇ। ਤਾਂ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਕਿਤੇ ਨਾ ਕਿਤੇ ਉੱਥੇ ਹੈਗੀਆਂ ਨੇ। ਨਸ਼ਾ ਵੀ ਹੈਗਾ ਉੱਥੇ, ਨਸ਼ਿਆਂ ਦੇ ਵਿੱਚ ਵੀ ਬਹੁਤ ਸਾਰੇ ਜਿਹੜੇ ਨੌਜਵਾਨ ਹੈਗੇ ਆ, ਕੋਈ ਰੁਜ਼ਗਾਰ ਲਈ, ਪੈਸੇ ਲਈ ਉਹ ਨਸ਼ਿਆਂ ਦੇ ਕਾਰੋਬਾਰ ਦੇ ਵਿੱਚ ਵੀ ਪੈ ਜਾਂਦੇ ਹੈਗੇ ਆ। ਅਤੇ ਉਹ ਐਵੇਂ ਹੀ ਜਿਹੜੀਆਂ ਕੁੜੀਆਂ ਹੈਗੀਆਂ ਨੇ ਉਹ ਵੀ ਉਹਨਾਂ ਨੂੰ ਈਵਨ ਦੇਹ ਵਪਾਰ ਦਾ ਧੰਦਾ ਕਰਨ ਤੱਕ ਵੀ ਜਿਹੜੀਆਂ ਹਾਲਤਾਂ ਹੈਗੀਆਂ ਨੇ ਉਹ ਬਣੀਆਂ ਹੋਈਆਂ ਹੈਗੀਆਂ ਨੇ। ਪਰ ਉਹ ਕੋਈ ਆਮ ਵਰਤਾਰਾ ਜਿਵੇਂ ਆਪਾਂ ਕਹਿ ਦਈਏ ਉਹ ਓਨਾ ਨਹੀਂ, ਪਰ ਜਿੰਨਾ ਵੀ ਹੈ ਉਹ ਮੰਦਭਾਗਾ ਹੈਗਾ। ਉੱਥੇ ਵੀ ਜਾਣੀ ਦੀ ਜਿਹੜੀ ਔਰਤ ਹੈਗੀ ਆ ਉਹ ਕੋਈ ਆਜ਼ਾਦ ਨਹੀਂ ਹੈ। ਕੰਪੈਰੀਟਿਵਲੀ ਭਾਰਤ ਵਰਗੇ ਮੁਲਕਾਂ ਨਾਲੋਂ ਇੱਕ ਫਰਕ ਹੈ, ਪਰ ਜੇ ਆਪਾਂ ਉਹਨੂੰ ਐਂ ਦੇਖੀਏ ਵੀ ਜਨਰਲੀ ਕੋਈ ਔਰਤ ਜਿਹੜੀ ਹੈਗੀ ਆ ਮਰਦ ਦੇ ਬਰਾਬਰ ਦਾ ਰੁਤਬਾ ਰੱਖਦੀ ਆ, ਉਹ ਹਜੇ ਵੀ ਉੱਥੇ ਹੈ ਨਹੀਂ। ਹਜੇ ਵੀ ਜਿਹੜਾ ਜੈਂਡਰ ਦੇ ਆਧਾਰ ਦੇ ਉੱਤੇ ਡਿਸਕ੍ਰਿਮੀਨੇਸ਼ਨ ਆ ਉਹ ਉੱਥੇ ਵੀ ਹੈ।
ਤੁਸੀਂ ਨੌਜਵਾਨ ਅਤੇ ਵਿਦਿਆਰਥੀਆਂ ਦੀ ਇੱਕ ਆਰਗੇਨਾਈਜੇਸ਼ਨ ਦਾ ਹਿੱਸਾ, ਉੱਥੋਂ ਦੇ ਸਥਾਨਕ ਵਿਦਿਆਰਥੀ ਵੀ ਜੁੜੇ ਹੋਣਗੇ, ਉਹ ਕੀ ਸੋਚਦੇ ਆ? ਮਤਲਬ ਇੱਕ ਇੱਕ ਹੁੰਦਾ ਵਿਚਾਰਧਾਰਾ ਤੌਰ ਦੇ ਉੱਤੇ ਅਸੀਂ ਇਕੱਠੇ ਹੋ ਗਏ, ਕਿਸੇ ਵੀ ਕੋਨੇ 'ਚ ਹੋ ਗਏ, ਚਾਹੇ ਉਹ ਕਿਹੜੀ ਵੀ ਧਰਤੀ ਹੋਵੇ, ਕਿਹੜਾ ਮੁਲਕ ਹੋਵੇ, ਉਹ ਕੀ ਸੋਚਦੇ ਆ? ਉਹ ਤੁਹਾਡਾ ਸਾਥ ਦਿੰਦੇ ਆ ਇਹਨਾਂ ਗੱਲਾਂ ਦੇ ਉੱਤੇ ਕਿ ਉਹਨਾਂ ਨੂੰ ਲੱਗਦਾ ਕਿ ਨਹੀਂ, ਅਸੀਂ ਇਹਨਾਂ ਨਾਲ ਚੱਲ ਹੀ ਨਹੀਂ ਸਕਦੇ?
ਦੇਖੋ ਜੀ, ਜਿਹੜਾ ਦਾ ਜਗਿਆਸੂ ਚੇਤਨ ਐਡਵਾਂਸ ਹਿੱਸਾ ਹੈਗਾ ਉਹ ਇਸ ਗੱਲ ਨੂੰ ਐਪਰੀਸ਼ੀਏਟ ਕਰਦਾ। ਉਹਨਾਂ ਨੂੰ ਹੈਗਾ ਵੀ ਠੀਕ ਹੈ, ਜੇ ਵਿਦਿਆਰਥੀ ਉਹਨਾਂ ਨਾਲ ਧੱਕਾ ਹੋ ਰਿਹਾ ਹੈਗਾ, ਇੰਟਰਨੈਸ਼ਨਲ ਸਟੂਡੈਂਟ ਆਉਂਦੇ ਹੈਗੇ ਆ ਤੇ ਉਹਨਾਂ ਦੀਆਂ ਜਾਇਜ਼ ਮੰਗਾਂ ਹੈਗੀਆਂ ਨੇ ਉਹ ਕਰਦਾ ਹੈਗਾ। ਪਰ ਇੰਟਰਨੈਸ਼ਨਲ ਸਟੂਡੈਂਟਸ ਦੀਆਂ ਜਿਸ ਤਰ੍ਹਾਂ ਦੀਆਂ ਦਿੱਕਤਾਂ ਹੈਗੀਆਂ ਨੇ, ਉਹ ਪ੍ਰਵਾਸੀ ਜਿਹੜੇ ਉੱਥੋਂ ਦੇ ਡੋਮੈਸਟਿਕ ਸਟੂਡੈਂਟ ਹੈਗੇ ਆ ਉਹਨਾਂ ਦੀਆਂ ਉਹ ਪ੍ਰੋਬਲਮਸ ਨਹੀਂ ਹੈਗੀਆਂ, ਜਿਹੜੀਆਂ ਮੈਂ ਪਹਿਲਾਂ ਵੀ ਜ਼ਿਕਰ ਕਰਕੇ ਹਟਿਆ ਕਿ ਜਿਹੜੀ ਐਜੂਕੇਸ਼ਨ, ਜਿਹਨੂੰ ਇਹ ਕਹਿੰਦੇ ਆ ਕਿ ਐਜੂਕੇਸ਼ਨ ਤਾਂ ਬਰਾਬਰਤਾ ਦਾ ਆਧਾਰ ਸਿਰਜਦੀ ਹੁੰਦੀ ਆ, ਪਰ ਉਹ ਬਰਾਬਰ ਸਮਾਨ ਐਜੂਕੇਸ਼ਨ ਵਰਗੀ ਉੱਥੇ ਕੋਈ ਚੀਜ਼ ਨਹੀਂ। ਉਹ ਇਸ ਕਰਕੇ ਜਿਹੜੇ ਡੋਮੈਸਟਿਕ ਸਟੂਡੈਂਟ ਹੈਗੇ ਆ ਉਹਨਾਂ ਦਾ ਉਸ ਰੂਪ ਦੇ ਵਿੱਚ ਸੰਕਟ ਨਹੀਂ ਹੈਗਾ, ਉਹ ਤੇ ਵਿਦਿਆਰਥੀ ਜਥੇਬੰਦੀਆਂ ਦੇ ਵਿੱਚ ਉਹ ਉਸ ਰੂਪ ਦੇ ਵਿੱਚ ਸ਼ਾਮਲ ਵੀ ਨਹੀਂ ਹੁੰਦੇ। ਇਸੇ ਤਰ੍ਹਾਂ ਜਿਹੜੇ ਬਾਕੀ ਮੁਲਕਾਂ ਤੋਂ ਆ ਰਹੇ ਨੇ, ਤੁਸੀਂ ਇੱਕ ਇਹ ਵੀ ਦੇਖੋਗੇ ਕਿ ਭਾਰਤ ਜਾਂ ਪੰਜਾਬ ਤੋਂ ਆਏ ਹੋਏ ਸਟੂਡੈਂਟ ਹੀ ਕਿਉਂ ਕਰਦੇ ਨੇ, ਹੋਰਾਂ ਮੁਲਕਾਂ ਦੇ ਉੱਤੇ ਕਿਉਂ ਨਹੀਂ ਜਿਹੜੇ ਆਏ ਹੈਗੇ ਆ? ਉਹਨਾਂ ਮੁਲਕਾਂ ਦੇ ਵਿਦਿਆਰਥੀਆਂ ਨਾਲ ਵੀ ਧੱਕਾ ਹੁੰਦਾ, ਪਰ ਇੱਕ ਭਾਰਤ ਦੇ ਜਿਹੜੇ ਵਿਦਿਆਰਥੀ ਹੈਗੇ ਨੇ ਉਹਨਾਂ ਦਾ ਇੱਕ ਵਿਰਸਾ, ਉਹਨਾਂ ਦੀ ਇੱਕ ਵਿਰਾਸਤ ਆ, ਜਿਹੜੀ ਕਿ ਉੱਥੇ ਭਾਈ ਮੇਵਾ ਸਿੰਘ ਲੋਪੋਕਿਆਂ ਵਰਗਿਆਂ ਨੇ, ਜਿਹੜੀ ਕਿ ਗਦਰ ਪਾਰਟੀ ਨੇ, ਜਿਹੜੀ ਕਿ ਕਾਮਾਗਾਟਾ ਮਾਰੂ ਦੀ ਲਹਿਰ ਨੇ, ਜਿਹੜਾ ਕਿ ਭਾਰਤ ਦੇ ਜਿਹੜੀ ਧਰਤੀ ਤੋਂ ਗਏ ਗਏ ਨੇ, ਜਿਹੜੀ ਪ੍ਰੇਰਨਾ ਉਹ ਇੱਥੋਂ ਲੈ ਕੇ ਗਏ ਨੇ ਕਿ ਲੁੱਟ ਜ਼ਬਰ ਦੇ ਖਿਲਾਫ ਜਿਹੜੀ ਇੱਥੋਂ ਦੇ ਸ਼ਹੀਦਾਂ ਨੇ, ਗੁਰੂਆਂ ਨੇ ਉਹਨਾਂ ਨੂੰ ਪ੍ਰੇਰਨਾ ਦਿੱਤੀ ਹੋਈ ਆ, ਉਹ ਉਸ ਨੂੰ ਉਹ ਕਿਤੇ ਨਾ ਕਿਤੇ ਉਹ ਉਹਦੀ ਰਾਖੀ ਕਰਦੇ ਨੇ। ਤੁਸੀਂ ਇਹ ਵੀ ਦੇਖੋਗੇ ਕਿ ਇਸ ਅੰਦੋਲਨ ਦੇ ਵਿੱਚ ਜਿਹੜਾ ਭਾਰਤ ਦੇ ਵਿੱਚ ਮੋਦੀ ਸਰਕਾਰ ਦੀਆਂ ਗਲਤ ਨੀਤੀਆਂ ਦੇ ਖਿਲਾਫ ਕਿਸਾਨ ਅੰਦੋਲਨ ਐਡੀ ਵੱਡੀ ਪੱਧਰ ਤੇ ਉੱਤੇ ਉੱਠਿਆ ਸੀ, ਉਹਦੇ ਵਿੱਚ ਲੋਕਾਂ ਦੇ ਉਹਨਾਂ ਉਹ ਮਾਪੇ ਜਿਹੜੇ ਇੱਥੇ ਦਿੱਲੀ ਦੇ ਬਾਰਡਰ ਤੇ ਸਾਲ ਦੋ ਸਾਲ ਬੈਠੇ ਰਹੇ, ਤੇ ਉਹ ਉਹਨਾਂ ਦੇ ਬੱਚੇ ਜਿਹੜੇ ਬਾਹਰ ਵਿਦੇਸ਼ਾਂ 'ਚ ਬੈਠੇ ਆ, ਉਹਨਾਂ ਨੇ ਆਪ ਮੁਹਾਰੇ ਬਹੁਤ ਵੱਡੀ ਪੱਧਰ ਦੇ ਉੱਤੇ ਰੈਲੀਆਂ ਕੀਤੀਆਂ, ਕਾਰਾਂ ਦੇ ਉੱਤੇ ਆਪਦੇ ਸਟਿੱਕਰ ਲਾਏ, ਉਹਨਾਂ ਨੇ ਉਹਨਾਂ ਨਾਲ ਸੋਲੀਡੈਰਿਟੀ ਇੱਕ ਜਿਹੜੀ ਹੈਗੀ ਆ ਉਹ ਦਿਖਾਈ ਇੱਥੋਂ ਦੇ ਆਪਦੇ ਮਾਪਿਆਂ ਦੇ ਨਾਲ। ਤੇ ਉਹਨਾਂ ਨੇ ਕਿਹਾ ਵੀ ਹੈ, ਜਦੋਂ ਅਸੀਂ ਕੈਨਾਡੋਰ ਕਾਲਜ ਦੇ ਮੂਹਰੇ ਅਸੀਂ ਲਾਇਆ ਸੀਗਾ, ਪ੍ਰੋਟੈਸਟ ਕੀਤਾ ਸੀ, ਤਾਂ ਕਾਲਜ ਦਾ ਡਾਇਰੈਕਟਰ ਆ ਕੇ ਇਹ ਕਹਿੰਦਾ ਕਿੰਨਾ ਕੁ ਟਾਈਮ ਬੈਠੇ ਰਹੋਗੇ? ਤਾਂ ਉਹਨਾਂ ਨੇ ਕਿਹਾ ਸੀ ਕਿ ਸਾਡੇ ਮਾਪੇ ਤਾਂ ਦੋ ਸਾਲ ਨਹੀਂ ਦਿੱਲੀ ਦੇ ਬਾਰਡਰ ਤੋਂ ਹਿੱਲੇ ਤੇ ਅਸੀਂ ਅਸੀਂ ਉਹਨਾਂ ਦੇ ਵਾਰਸ ਹਾਂ ਤੇ ਸਾਡੇ ਅਸੀਂ ਉਸ ਮਿੱਟੀ ਦੇ ਬਣੇ ਹੋਏ ਹਾਂ ਤੇ ਅਸੀਂ ਇੱਥੋਂ ਨਹੀਂ ਹਿੱਲਾਂਗੇ। ਇਸ ਕਰਕੇ ਜਾਣੀ ਦੀ ਉਹ ਜਿਹੜੀਆਂ ਵਿਰਾਸਤ ਦੇ ਵਿੱਚ ਪਈਆਂ ਹੁੰਦੀਆਂ ਚੀਜ਼ਾਂ ਨੇ, ਉਹ ਵੀ ਕਿਤੇ ਨਾ ਕਿਤੇ ਜਿਹੜੀਆਂ ਪ੍ਰੇਰਨਾ ਦਾ ਸਰੋਤ ਬਣਦੀਆਂ ਨੇ। ਤੇ ਜਿਹੜਾ ਉੱਥੇ ਇੱਕ ਨੈਰੇਟਿਵ ਬਣਿਆ ਹੋਇਆ ਪੁਰਾਣਿਆਂ ਦਾ ਤੇ ਨਵਿਆਂ ਦਾ, ਤੇ ਜਿਹੜੇ ਪੁਰਾਣੇ ਹੈਗੇ ਕਿ ਸਟੂਡੈਂਟ ਤਾਂ ਗੰਦ ਪਾਉਂਦੇ ਹੈਗੇ ਨੇ, ਸਟੂਡੈਂਟ ਤਾਂ ਇਹ ਕਰਦੇ ਹੈਗੇ ਆ, ਤਾਂ ਪਿਛਲੀਆਂ ਐਜੀਟੇਸ਼ਨਾਂ ਨੇ, ਕੈਨਾਡੋਰ ਕਾਲਜ ਦੀ ਐਜੀਟੇਸ਼ਨ, ਮੌਂਟਰੀਅਲ ਦੇ ਤਿੰਨ ਕਾਲਜ ਜਿਹੜੇ ਬੰਦ ਹੋਏ, ਜਿਹੜਾ ਚੌਂਹਠ ਲੱਖ ਡਾਲਰ ਦੀ ਬੈਂਕਰਪਸੀ ਕੀਤੀ ਸੀਗੀ, ਤੇ ਜਿਹੜਾ ਅਲਗੋਮਾ ਯੂਨੀਵਰਸਿਟੀ ਦਾ ਜਾਂ ਇਹ ਤੋਂ ਪਹਿਲਾਂ ਡੈਪੂਟੇਸ਼ਨ ਦੇ ਖਿਲਾਫ ਸੰਘਰਸ਼ ਚੱਲਿਆ ਸੀ, ਇਸ ਗੱਲ ਨੇ ਇਹ ਦਿਖਾਤਾ ਕਿ ਵਿਦਿਆਰਥੀ ਜਿਹੜੇ ਹੈਗੇ ਬਹੁਤ ਸੰਜੀਦਾ ਨੇ। ਉਹਨਾਂ ਨੇ ਆਪਦੇ ਜਿਹੜੇ ਹੱਕਾਂ ਦੇ ਲਈ ਉੱਥੇ ਬਗਾਨੇ ਮੁਲਕਾਂ ਦੇ ਉੱਤੇ ਆ ਕੇ ਪ੍ਰਵਾਸੀਆਂ ਨੂੰ ਸੰਘਰਸ਼ ਕਰਨਾ ਵੈਸੇ ਮੁਸ਼ਕਲ ਬਹੁਤ ਹੁੰਦਾ, ਉਹ ਉੱਥੇ ਲੜੇ, ਸੰਘਰਸ਼ ਕੀਤਾ, ਆਪਦੇ ਹੱਕ ਜਿਹੜੇ ਹੈਗੇ ਆ ਉਹ ਹਾਸਲ ਕੀਤੇ। ਉਹਦੇ ਉਹਦੇ ਵਿੱਚ ਆਹ ਜਿਹੜੀਆਂ ਵਿਰਸੇ ਦੀਆਂ ਪ੍ਰੇਰਨਾਵਾਂ ਨੇ ਇਹ ਵੀ ਕੰਮ ਕਰਦੀਆਂ ਨੇ।
ਇੱਕ ਆਖਰੀ ਗੱਲ ਹੈ, ਵੈਸੇ ਤੇ ਬਹੁਤ ਸਾਰੀਆਂ ਗੱਲਾਂ ਡਿਸਕਸ਼ਨ ਦਾ ਹਿੱਸਾ ਨੇ, ਬਣ ਸਕਦੀਆਂ, ਪਰ ਅਸੀਂ ਸੀਮਤ ਕਰੀਏ। ਉਹ ਸਵਾਲ ਇਹ ਹੈ ਕਿ ਅੱਜ ਕੱਲ੍ਹ ਨਾ ਇੱਕ ਜਿਹੜਾ ਸੌਦਾ ਹੋ ਗਿਆ ਵਿਆਹਾਂ ਵਾਲਾ, ਉਹਦਾ ਕਿੰਨਾ ਕੁ ਅਸਰ ਉੱਥੇ ਦੇ ਬੈਠਿਆਂ ਨੂੰ ਦਿਖਦਾ? ਕਿਉਂਕਿ ਇੱਥੇ ਵਾਲੇ ਲੋਕ ਜਿਹੜੇ ਪੈਸੇ ਲਾਉਂਦੇ, ਇੱਕ ਦੂਜੇ ਨਾਲ ਵਿਚੋਲਗੀ ਕਰਦੇ ਆ, ਕੋਈ ਕੁੜੀ ਨਹੀਂ ਵਾਪਸ ਮੁੜਦੀ, ਕੋਈ ਮੁੰਡਾ ਨਹੀਂ ਮੁੜਦਾ। ਇੱਥੇ ਤਾਂ ਖੁਦਕੁਸ਼ੀਆਂ ਦਾ ਵੀ ਦੌਰ ਚੱਲ ਗਿਆ ਇੱਕ ਤਰ੍ਹਾਂ ਦਾ, ਭਾਵੇਂ ਟਾਵੇਂ ਟਾਵੇਂ ਮਸਲੇ ਆ ਰਹੇ ਆ ਪਰ ਆਉਂਦੇ ਆ। ਉਹਨੂੰ ਉੱਥੇ ਕਿਵੇਂ ਅਸਰ ਪ੍ਰਭਾਵ ਕਬੂਲ ਰਿਹਾ ਲੋਕ ਉੱਥੋਂ ਵਾਲੇ?
ਦੇਖੋ ਜੀ, ਲੋਕ ਇੱਕ ਜਰੀਆ ਹੈਗਾ, ਜਿਵੇਂ ਐਜੂਕੇਸ਼ਨ ਇੱਕ ਜਰੀਆ ਹੈਗਾ, ਉਵੇਂ ਵਿਦੇਸ਼ਾਂ ਨੂੰ ਜਾਣ ਦਾ ਇੱਕ ਜਰੀਆ ਇਹ ਹੈਗਾ, ਕਿਉਂਕਿ ਵਿਆਹ ਸੰਬੰਧਾਂ ਦਾ ਜਿਹੜਾ ਬੇਸ ਹੈਗਾ ਉਹ ਕੋਈ ਜੀਵਨ ਜ਼ਿੰਦਗੀ ਸਾਂਝੀ ਜਿਉਣ ਦਾ ਬੇਸ ਨਹੀਂ ਬਣਦਾ। ਉਹ ਬੇਸ ਤਾਂ ਇਹ ਇਹ ਬਣ ਕੇ ਜਾਂਦਾ ਹੈਗਾ ਕਿ ਕੁੜੀ ਆਇਲਸ ਚੋਂ ਚੰਗੇ ਬੈਂਡ ਲੈਂਦੀ ਹੈਗੀ ਜਾਂ ਮੁੰਡਾ ਲੈਂਦਾ ਤੇ ਇੱਕ ਦੂਜੇ ਨਾਲ ਵਿਆਹ ਕਰਕੇ ਚਲੇ ਜਾਂਦੇ ਆ। ਉਹਨਾਂ ਮੁਲਕਾਂ ਲਈ ਇਹ ਕੋਈ ਬਾਹਲਾ ਵੱਡੀ ਸਮੱਸਿਆ ਨਹੀਂ, ਉਹ ਇਹ ਬਿਲਕੁਲ ਹੈ ਕਿ ਉੱਥੇ ਜਾ ਕੇ ਦਿੱਕਤਾਂ ਆਉਂਦੀਆਂ। ਜਿਵੇਂ ਪਿੱਛੇ ਜੇ ਇੱਕ ਦੋ ਘਟਨਾਵਾਂ ਇਹੋ ਜਿਹੀਆਂ ਵਾਪਰੀਆਂ ਹੈਗੀਆਂ ਕਿ ਜੇ ਕੋਈ ਮੁੰਡਾ ਗਲਤ ਸਟੈਪ ਲੈ ਲੈਂਦਾ ਜਾਂ ਕੁੜੀ ਗਲਤ ਸਟੈਪ ਲੈ ਲੈਂਦੀ ਆ, ਤਾਂ ਉਹ ਹੋਣਾ ਸੁਭਾਵਿਕ ਹੀ ਹੈ। ਜਿਹੇ ਜਿਹੀ ਤੁਸੀਂ ਬੁਨਿਆਦ ਰੱਖੋਗੇ ਕਿਸੇ ਰਿਸ਼ਤੇ ਦੀ, ਉਹ ਰਿਸ਼ਤੇ ਦੀ ਬੁਨਿਆਦ ਮੌਕਾ ਪ੍ਰਸਤੀ 'ਤੇ ਟਿਕੀ ਹੁੰਦੀ ਆ ਤੇ ਬਾਹਰ ਜਾਣ ਲਈ ਹੀ ਹੁੰਦੀ ਆ, ਤੇ ਉਹਦੇ ਵਿੱਚ ਤੁਸੀਂ ਇਹ ਆਸ ਨਹੀਂ ਰੱਖ ਸਕਦੇ ਕਿ ਉਹਨਾਂ ਦੇ ਉੱਥੇ ਜਾ ਕੇ ਡਾਈਵੋਰਸ ਵੀ ਹੁੰਦੇ ਆ, ਝਗੜੇ ਵੀ ਹੁੰਦੇ ਹੈਗੇ ਆ, ਇੱਕ ਜਿਹੜੀ ਉਹ ਮਰਦ ਪ੍ਰਧਾਨਤਾ ਵੀ ਪਈ ਹੁੰਦੀ ਹੈਗੀ ਆ ਔਰਤ ਦੇ ਉੱਤੇ ਕਬਜ਼ਾ ਕਰੂ ਨੀਤੀ ਵਾਲੀ, ਉਹ ਵੀ ਜਾ ਕੇ ਉਹਦੇ ਫਟਾਰੇ ਵੀ ਹੁੰਦੇ ਹੈਗੇ ਆ। ਜਦੋਂ ਉਹ ਔਰਤਾਂ ਉੱਥੇ ਕੁੜੀਆਂ ਆਜ਼ਾਦ ਹੋ ਕੇ ਘੁੰਮਦੀਆਂ ਹੈਗੀਆਂ ਤਾਂ ਉਹ ਕਿਤੇ ਨਾ ਕਿਤੇ ਜਿਹੜੇ ਵਿਰੋਧ ਹੈਗੇ ਆ ਰਿਸ਼ਤਿਆਂ ਦੇ ਵਿੱਚ ਉਹ ਆਉਂਦੇ ਹੈਗੇ ਨੇ। ਤੇ ਉਹਦਾ ਕਾਰਨ ਵੱਡਾ ਇਹੀ ਹੈਗਾ ਕਿ ਜਿਹੇ ਜਿਹੇ ਸਮਾਜ ਦੇ ਅੰਦਰ ਤੁਸੀਂ ਇੱਕ ਹਾਲਾਤ ਪੈਦਾ ਕਰਦੇ ਹੈਗੇ ਹੋ, ਤੁਸੀਂ ਪਹਿਲਾਂ ਜਿਹੜੇ ਸਾਮਰਾਜੀ ਮੁਲਕ ਨੇ ਇਹਨਾਂ ਮੁਲਕਾਂ ਨੂੰ ਲੁੱਟ ਕੇ ਉੱਚ ਨੀਚ ਪੈਦਾ ਕਰਦੇ ਹੋ, ਫਿਰ ਉਹਨਾਂ ਦੇ ਵਿੱਚੋਂ ਆਹ ਹਿੱਸਾ ਜਿਹੜਾ ਹੈਗਾ ਉਧਰ ਨੂੰ ਪ੍ਰਵਾਸ ਕਰਾਉਂਦੇ ਹੋ ਸਸਤੀ ਮਜ਼ਦੂਰੀ ਦਾ ਸਾਧਨ ਬਣਾਉਣ ਦੇ ਲਈ। ਉਹਦੇ ਵਿੱਚ ਲੋਕ ਜੇ ਆਹ ਢੰਗ ਅਪਣਾਉਂਦੇ ਹੈਗੇ ਆ ਤੇ ਇਹਨਾਂ ਢੰਗਾਂ ਦੇ ਵਿੱਚੋਂ ਜੇ ਉਹਨਾਂ ਨੂੰ ਮਜਬੂਰੀਆਂ ਚੋਂ ਇਹੋ ਜਿਹੇ ਢੰਗ ਅਪਣਾਉਣੇ ਪੈ ਜਾਂਦੇ ਹੈਗੇ ਆ ਤਾਂ ਉਹਦੇ ਸੰਕਟ ਉਹਨਾਂ ਨੂੰ ਉਹਨਾਂ ਮੁਲਕਾਂ 'ਚ ਜਾ ਕੇ ਝੱਲਣੇ ਪੈਂਦੇ ਆ। ਤੇ ਉੱਥੇ ਆਮ ਵਰਤਾਰਾ ਉੱਥੇ ਵੀ ਹੈਗਾ ਕਿ ਡਾਈਵੋਰਸ ਹੋ ਜਾਣੇ, ਝਗੜੇ ਹੋ ਜਾਣੇ, ਉੱਥੇ ਵੀ ਉਹ ਜਾਣੀ ਦੀ ਸਾਰਾ ਕੁਝ ਜਿਹੜਾ ਹੈਗਾ ਚੱਲਦਾ ਹੈਗਾ।
ਜੀ, ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ।
ਇਹ ਸਨ ਸਾਡੇ ਨਾਲ ਉਹ ਨੌਜਵਾਨ ਆਗੂ ਜਿਨ੍ਹਾਂ ਨੇ ਵਿਦਿਆਰਥੀਆਂ ਦੇ ਨਾਲ ਨੇੜਿਓਂ ਰਹਿ ਕੇ ਕੰਮ ਵੀ ਕੀਤਾ ਹੈ, ਉੱਥੇ ਇੱਕ ਆਰਗੇਨਾਈਜੇਸ਼ਨ ਦਾ ਹਿੱਸਾ ਵੀ ਨੇ ਔਰ ਉਹਨਾਂ ਨੇ ਆਪਣੇ ਤਜਰਬੇ ਵਿੱਚੋਂ ਤੇ ਆਪਣੀ ਸਮਝ ਮੁਤਾਬਕ ਜੋ ਜੋ ਗੱਲਾਂ ਕੀਤੀਆਂ ਨੇ। ਸਾਡੀ ਵੀ ਕੋਸ਼ਿਸ਼ ਇਹ ਹੈ ਕਿ ਘੱਟੋ ਘੱਟ ਇਸ ਦੇ ਉੱਤੇ ਚਰਚਾ ਜ਼ਰੂਰ ਹੋਣੀ ਚਾਹੀਦੀ ਹੈ ਤਾਂ ਕਿ ਇਸ ਦਾ ਪ੍ਰਭਾਵ ਤੇ ਅਸਰ ਕੀ ਕੀ ਜਾਂਦਾ ਹੈ, ਕਿਹੜੇ ਲੋਕ ਕੀ ਕੀ ਸੁਪਨੇ ਪਾਣੀ ਪਾਲੀ ਬੈਠੇ ਨੇ, ਉਹਨਾਂ ਦੇ ਉਹ ਪੂਰੇ ਵੀ ਹੋਣਗੇ ਕਿ ਨਹੀਂ ਹੋਣਗੇ, ਜੇ ਪੂਰੇ ਕਰਨ ਦੀ ਕੋਸ਼ਿਸ਼ ਕਰਦੇ ਨੇ ਤੇ ਕਿਹੜੀਆਂ-ਕਿਹੜੀਆਂ ਦਿੱਕਤਾਂ ਉਹਨਾਂ ਨੂੰ ਰਸਤੇ ਦੇ ਵਿੱਚ ਆਉਣਗੀਆਂ, ਤਾਂ ਉਹਨਾਂ ਨੂੰ ਟੈਕਲ ਕਿਵੇਂ ਕਰਨਾ, ਹੈਂਡਲ ਕਿਵੇਂ ਕਰਨਾ, ਇਹ ਸਾਰੀਆਂ ਗੱਲਾਂ ਕਰਨ ਦੀ ਬੇਹੱਦ ਲੋੜ ਹੈ। ਤੁਸੀਂ ਇਹਨਾਂ ਸਾਰੇ ਮੁੱਦਿਆਂ ਬਾਰੇ ਜਾਂ ਸਾਰੇ ਗੱਲਬਾਤ ਦੇ ਬਾਰੇ ਤੁਸੀਂ ਕੀ ਸੋਚਦੇ ਹੋ, ਆਪਣੀ ਸਮਝ ਦੇ ਮੁਤਾਬਕ ਆਪਣੀ ਆਪਣੀ ਰਾਏ, ਆਪਣੇ ਆਪਣੇ ਸੁਝਾਅ ਵੀ ਕਮੈਂਟ ਬਾਕਸ ਦੇ ਜ਼ਰੀਏ ਸਾਂਝੇ ਕਰ ਸਕਦੇ ਹੋ। ਫਿਲਹਾਲ ਅੱਜ ਦੀ ਇਸ ਮੁਲਾਕਾਤ ਵਿੱਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Barnala.